ਪਿੰਡ ਕੋਟਲੀ ਦੇ ਵਿੱਚ ਭੱਠੇ ਦੇ ਉੱਤੇ ਇੱਕ ਚੋਰੀ ਹੁੰਦੀ ਹੈ। ਚੋਰੀ ਕਿਸ ਚੀਜ਼ ਦੀ ਹੁੰਦੀ ਹੈ?
ਚਾਰ ਪੰਜ ਬੰਦੇ ਆਏ ਆ, ਉਹ ਚਾਰੇ ਉਹ ਹੁੱਕ ਲਾਹੁੰਦੇ ਵੇਖੇ ਗਏ ਆ। ਜਿਹੜਾ ਨਾਂ ਵਰਤਿਆ ਸਹਾਰਾ ਕਲੱਬ ਦਾ, ਉਹ ਸਹਾਰਾ ਕਲੱਬ ਵਾਲੇ ਕਹਿੰਦੇ ਵੀ ਅਸੀਂ ਹੈ ਹੀ ਨਹੀਂ, ਨਾ ਸਾਡਾ ਕੋਈ ਬੰਦਾ, ਜੇ ਬੰਦਾ ਸਾਡੇ ਮੂਹਰੇ ਲਿਆਓ।
ਜਦੋਂ ਇੱਥੇ ਸਾਨੂੰ ਪਤਾ ਲੱਗਦਾ ਵੀ ਕੱਲ੍ਹ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿਸੇ ਪੇਜ ਦੇ ਉੱਤੋਂ, ਉੱਥੋਂ ਪਤਾ ਲੱਗਦਾ ਆ, ਸਾਡੇ ਸਾਰੇ ਮੈਂਬਰਾਂ ਨੂੰ, ਟੀਮ ਨੂੰ ਇਨਫੋਰਮ ਕੀਤਾ ਜਾਂਦਾ ਆ। ਤੇ ਅਸੀਂ ਜਦੋਂ ਇੱਥੇ ਆ ਕੇ ਇੱਕ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ, ਉਹਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਵੀ ਜਿਹੜੀ ਜੈਤੋ ਦੀ ਨੌਜਵਾਨ ਫੇਅਰਵੈਲ ਸੁਸਾਇਟੀ ਆ, ਉਹਦੇ ਚਾਰ ਬੰਦੇ ਉਤਰਦੇ ਆ, ਉਹਦੀ ਜਿਹੜੀ ਟਰਾਲੀ ਦੀ ਹੁੱਕ ਹੈ ਉਹ ਖੋਲ੍ਹ ਕੇ ਗੱਡੀ ਵਿੱਚ ਧਰ ਲੈਂਦੇ।
ਇਹ ਜਦੋਂ ਕਹਾਣੀ ਵਾਪਰੀ ਹੈ ਜੀ, ਗਰੁੱਪ ਦੇ ਵਿੱਚ ਇੱਕ ਬੰਦੇ ਨੇ ਮੈਸੇਜ ਪਾਇਆ ਕਿ ਬਾਈ ਕੋਟਲੀ ਭੱਠੇ ਦੇ ਉੱਤੇ ਚੋਰੀ ਹੋ ਗਈ, ਸਹਾਰਾ ਕਲੱਬ ਵਾਲਿਆਂ ਦੇ ਬੰਦਿਆਂ ਨੇ ਚੋਰੀ ਕਰ ਲਈ ਆ। ਹਰ ਇੱਕ ਬੰਦੇ ਦੇ ਮੂੰਹ ਤੇ ਉੱਤੇ ਜਿਹੜਾ ਇਹ ਸਹਾਰਾ ਕਲੱਬ ਚੜ੍ਹਿਆ ਹੋਇਆ ਸੀ, ਤਾਂ ਦੂਸਰਾ ਕਲੱਬ ਕਿਸੇ ਦੇ ਜ਼ਿਆਦਾ ਚੇਤੇ ਨਹੀਂ ਸੀਗਾ, ਕਿਉਂਕਿ ਇਹੀ ਕਲੱਬ ਇੱਕ ਜਿਹੜਾ ਮਸ਼ਹੂਰ ਕਲੱਬ ਹੈ।
ਤੁਸੀਂ ਜੁੜੇ ਹੋ SACH DI PADTAL ਦੇ ਨਾਲ ਤੇ ਮੈਂ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਪਹੁੰਚੇ ਪਿੰਡ ਕੋਟਲੀ ਦੇ ਵਿੱਚ। ਪਿੰਡ ਕੋਟਲੀ ਦੇ ਵਿੱਚ ਭੱਠੇ ਦੇ ਉੱਤੇ ਇੱਕ ਚੋਰੀ ਹੁੰਦੀ ਹੈ। ਚੋਰੀ ਕਿਸ ਚੀਜ਼ ਦੀ ਹੁੰਦੀ ਹੈ, ਉਸ ਦੇ ਲਈ ਜਾਣਕਾਰੀ ਦੇ ਲਈ ਸਾਡੇ ਨਾਲ ਇੱਥੇ ਪਿੰਡ ਵਾਸੀ ਨੇ, ਕੁਝ ਪੁੱਛਾਂਗੇ ਵੀ ਕਿਹੜੀ ਚੋਰੀ ਹੋਈ ਹੈ ਤੇ ਕਦੋਂ ਹੋਈ ਹੈ ਤੇ ਕਿਵੇਂ ਹੋਈ ਹੈ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਤੁਹਾਡਾ ਜੀ?
ਗੁਰਦੀਪ ਸਿੰਘ, ਸਾਬਕਾ ਸਰਪੰਚ ਜੀ, ਕੋਟਲੀ ਅਬਲੂ ਕੋਠੇ ਝੀਦਿਆਂ ਵਾਲੀ ਪੰਚਾਇਤ ਚੋਂ ਆ ਸਰ। ਜਦੋਂ ਕੱਲ੍ਹ ਇੱਥੇ ਚੋਰੀ ਹੁੰਦੀ ਹੈ, ਤਕਰੀਬਨ 4 ਦੇ ਆਸੇ-ਪਾਸੇ ਮੈਨੂੰ ਫੋਨ ਜਾਂਦਾ ਵੀ ਭੱਠੇ ਤੇ ਚੋਰੀ ਹੋ ਗਈ ਜੀ। ਤੇ ਮੈਂ ਕਿਹਾ ਵੀ ਕੀ ਗੱਲ ਹੋ ਗਈ? ਆਂਹਦੇ ਵੀ ਹੁੱਕ ਲੈ ਕੇ ਲਾਹ ਕੇ ਲੈ ਗਿਆ। ਗੱਡੀ ਆਈ ਹੈ ਜੈਤੋ ਤੋਂ, ਸਹਾਰਾ ਕਲੱਬ ਵਾਲਿਆਂ ਦੀ ਹੈ। ਉਹ ਜਦੋਂ ਸਹਾਰਾ ਕਲੱਬ ਦਾ ਨਾਂ ਲੈਤਾ, ਜਦੋਂ ਮੈਂ ਆਇਆ ਇੱਥੇ, ਇੱਥੇ ਇਕੱਠ ਪੂਰਾ ਹੋਇਆ ਖੜ੍ਹਾ ਸੀਗਾ। ਮੁੜ ਕੇ ਮੈਂ ਉਹਦੇ ਨਾਲ ਬਾਈ ਰਮਨ ਨਾਲ ਗੱਲ ਕੀਤੀ, ਉਹ ਕਹਿੰਦਾ ਵੀ ਸਹਾਰਾ ਵਾਲੇ ਸੀਗੇ ਤੇ ਬਾਈ ਹੁੱਕ ਲਾ ਕੇ ਲੈ ਗਏ। ਤੇ ਬਹੁਤ ਮਾੜਾ ਕੰਮ ਹੈ, ਕਿਉਂਕਿ ਆਪਾਂ ਸਾਰੇ ਹੀ ਸੰਸਥਾ ਨਾਲ ਜੁੜੇ ਹਾਂ, ਠੀਕ ਹੈ ਕਿ ਨਹੀਂ? ਜਿਹੜਾ ਇਹ ਸੰਸਥਾ ਨਾਲ ਜੁੜਿਆ।
ਨਹੀਂ, ਪਹਿਲਾਂ ਇੱਕ ਗੱਲ ਤਾਂ ਐਂ ਦੱਸੋ ਵੀ ਜਿਹੜੇ ਸਹਾਰਾ ਵਾਲੇ ਉਹ ਕੀ ਲੈਣ ਆਏ ਸੀ ਜਿਹੜੇ ਤੁਸੀਂ ਕਹਿੰਦੇ ਹੋ?
ਉਹ ਬਾਈ ਜੀ ਪਰਚੀ ਕੱਟਣ ਆਏ ਸੀ, ਪਰਚੀ ਕੱਟਦੇ ਆ, ਪਰਚੀ ਕੱਟਣ ਆਏ ਸੀ। ਪਰ ਜਦੋਂ ਉਹ ਵਾਕਾ ਹੋ ਗਿਆ, ਠੀਕ ਹੈ ਕਿ ਨਹੀਂ, ਵਾਕਾ ਹੋ ਗਿਆ, ਰਾਤ ਟੱਪ ਗਈ। ਉਹ ਰਾਤ ਨੂੰ ਆ ਕੇ ਜਿਹੜੇ ਸੀਗੇ, ਜਿਹਦਾ ਲੋਗੋ ਲੱਗਿਆ ਸੀਗਾ ਗੱਡੀ ਤੇ, ਠੀਕ ਹੈ ਕਿ ਨਹੀਂ, ਜੈਤੋ ਦੇ ਕਲੱਬ ਦੀ ਉਹ ਗੱਡੀ ਆ, ਉਹਦਾ ਲੋਗੋ ਲੱਗਿਆ ਸੀ। ਉਹ ਵੀ ਹੁਣ ਕੈਮਰੇ ਜਦੋਂ ਅਸੀਂ ਵੇਖਿਆ ਲੋਗੋ ਵੀ, ਕਿਉਂਕਿ ਸਹਾਰਾ ਵਾਲਿਆਂ ਸਾਡੇ ਨਾਲ ਗੱਲ ਕਰੀ ਸੁਬਾਹ ਪੰਪ ਤੇ, ਸਾਡੇ ਨਾਲ ਮਿਲੇ ਵੀ ਬਾਈ ਸਾਡੀ ਗੱਡੀ ਨੇ ਸਾਨੂੰ ਬਦਨਾਮ ਕਰਤਾ।
ਲੋਗੋ ਕਿਹੜੇ ਦਾ ਲੱਗਿਆ ਸੀ ਗੱਡੀ ਦੇ ਉੱਤੇ?
ਲੋਗੋ ਇਹ ਇੰਨਾ ਨਹੀਂ ਮੈਂ ਧਿਆਨ ਦਿੱਤਾ ਕਿਹੜਾ ਲੋਗੋ ਲੱਗਿਆ, ਜੈਤੋ ਦਾ ਹੈ ਉਹ ਦੂਜਾ ਸੰਸਥਾ ਕੋਈ, ਉਹਦਾ ਲੋਗੋ ਲੱਗਿਆ। ਚਾਰ ਪੰਜ ਬੰਦੇ ਆਏ ਆ, ਉਹ ਚਾਰੇ ਉਹ ਹੁੱਕ ਲਾਹੁੰਦੇ ਵੇਖੇ ਗਏ ਆ, ਹੁੱਕ ਲਾਦੇ ਵੇਖੇ ਗਏ ਆ। ਠੀਕ ਹੈ ਕਿ ਨਹੀਂ? ਜਦੋਂ ਬਾਈ ਆ ਕੇ ਮੇਰੇ ਕੋਲ ਸੁਬਾਹ ਆਏ, ਆ ਕੇ ਅਸੀਂ ਪੰਪ ਤੇ ਬੈਠੇ, ਉਹ ਕਹਿੰਦੇ ਬਾਈ ਸਾਡਾ ਨਾਂ ਬਦਨਾਮ ਕਰਤਾ ਸਹਾਰਾ ਕਲੱਬ ਦਾ। ਅਸੀਂ ਕਿਹਾ ਬਾਈ ਸਾਡੇ ਕੋਲੇ ਨਾਂ ਲਿਆ, ਉਸੇ ਡਰਾਈਵਰ ਨੇ ਲਿਆ ਜਿਹੜੇ ਨੇ ਹੁੱਕ ਲਾਹੀ ਹੈ। ਠੀਕ ਹੈ ਕਿ ਨਹੀਂ? ਕਿਉਂਕਿ ਨਾ ਤਾਂ ਉਦੋਂ ਗੱਡੀ ਸੀ ਜਦੋਂ ਮੈਂ ਆਇਆ, ਠੀਕ ਹੈ, ਉਹ ਇਕੱਲਾ ਬੰਦਾ ਹੀ ਉਹ ਦੂਜੇ ਤੇ ਮੋਟਰਸਾਈਕਲ ਤੇ ਲੈ ਕੇ ਆਇਆ, ਹੁੱਕ ਲਿਆ ਕੇ ਰੱਖੀ ਬੈਠਾ ਸੀ। ਹੁੱਕ ਵਾਲਾ ਜਿਹੜਾ ਬੰਦਾ ਸੀ, ਉਹ ਵੀ ਜੈਤੋ ਤੋਂ ਕਿਰਾਏ ਤੇ ਸੀ। ਉਹ ਕਹਿੰਦੇ ਕਿ 400 ਕੇ 350 ਤੇ ਮੈਨੂੰ ਲੈ ਕੇ ਆਇਆ ਬਾਈ। ਠੀਕ ਹੈ ਕਿ ਨਹੀਂ? ਆਹ ਗੱਲ ਹੈ ਤੇ ਆਹ ਬਾਤ ਹੈ ਜੀ। ਹਾਂ, ਪਰ ਜਿਹੜਾ ਨਾਂ ਵਰਤਿਆ ਸਹਾਰਾ ਕਲੱਬ ਦਾ, ਉਹ ਸਹਾਰਾ ਕਲੱਬ ਵਾਲੇ ਕਹਿੰਦੇ ਵੀ ਅਸੀਂ ਹੈ ਹੀ ਨਹੀਂ, ਨਾ ਸਾਡਾ ਕੋਈ ਬੰਦਾ, ਜੇ ਬੰਦਾ ਸਾਡੇ ਮੂਹਰੇ ਲਿਆਓ। ਪਰ ਉਹ ਸਾਡਾ ਸਹਾਰਾ ਵਾਲਾ ਨਹੀਂ, ਉਹ ਜਿਹੜਾ ਲੋਗੋ ਲੱਗਿਆ, ਲੋਗੋ ਉਹ ਹੋਰ ਕੋਈ ਸੰਸਥਾ ਹੈ, ਉਹ ਜਿਹੜੀ ਹੈਗੀ ਆ ਉਹ ਸੰਸਥਾ ਕਬੂਲ ਹੋਈ ਜਾਣੀ ਹੈ ਵੀ ਕਿਹੜੀ ਹੈ। ਠੀਕ ਹੈ ਕਿ ਨਹੀਂ? ਧੰਨਵਾਦ ਇੰਨਾ ਮੇਰੀ ਬਾਈ।
ਤੁਹਾਡੇ ਕੋਲ ਕੋਈ ਪ੍ਰੂਫ ਹੈ ਹੁੱਕ ਲਾਹੁੰਦਿਆਂ ਦਾ ਕੋਈ?
ਵੀਰ ਜੀ, ਸੀਸੀਟੀਵੀ ਕੈਮਰੇ ਦੀ ਫੋਟੋ ਲੈ ਲਓ, ਉਦੋਂ ਵੇਖ ਲਓ। ਮੈਂ ਤਾਂ ਬਾਅਦ ਚ ਆਇਆ, ਬੁਲਾਇਆ ਜਦੋਂ ਉਦੋਂ ਆਇਆ 4 ਵਜੇ। ਹੁੱਕ ਦਾ ਵਾਕਾ ਹੈ ਜਿਹੜਾ, ਉਹ ਸਾਰਾ ਸੀਸੀਟੀਵੀ ਕੈਮਰੇ 'ਚ ਪਿਆ, ਉਹ ਵੇਖ ਲਓ ਤੁਸੀਂ, ਉਹਦੀ ਵੀਡੀਓ ਬਣਾ ਲਓ। ਠੀਕ ਹੈ ਕਿ ਨਹੀਂ? ਉਹ ਕਿਉਂਕਿ ਉਹਦੇ ਤੇ ਲੋਗੋ ਲੱਗਿਆ, ਉਹਦੇ ਤੇ ਲੋਗੋ ਲੱਗਿਆ, ਉਹ ਆਟੋਮੈਟਿਕ ਪਤਾ ਲੱਗੀ ਜਾਂਦਾ।
ਜਦੋਂ ਤੁਸੀਂ ਸਹਾਰਾ ਵਾਲਿਆਂ ਨੂੰ ਫੋਨ ਕਰਦੇ ਆ, ਰਾਬਤਾ ਕਾਇਮ ਕੀਤਾ ਉਹਨਾਂ ਨਾਲ, ਉਹਨਾਂ ਦੇ ਵਿੱਚੋਂ ਕੋਈ ਤੁਹਾਡੇ ਕੋਲ ਪਹੁੰਚਿਆ?
ਨਹੀਂ, ਸਾਡੇ ਨਾਲ ਮੇਰੇ ਨਾਲ ਕੋਈ ਸਹਾਰਾ ਵਾਲਿਆਂ ਨਾਲ ਰਾਸਤਾ ਕਾਇਮ ਨਹੀਂ ਹੋਇਆਗਾ, ਮੇਰਾ ਕਿਸੇ ਨਾਲ ਨਹੀਂ ਹੋਇਆ। ਹਾਂ, ਜਿਹੜਾ ਬੰਦਾ ਇੱਥੇ ਆਇਆ ਸੀਗਾ, ਜਿਹੜਾ ਉਹ ਲੋਗੋ ਲੱਗਿਆ ਸੀ ਉਹ ਗੱਡੀ ਵਾਲਾ, ਉਹ ਡਰਾਈਵਰ।
ਨਹੀਂ ਨਹੀਂ, ਮੇਰੀ ਗੱਲ ਨਹੀਂ ਤੁਸੀਂ ਸਮਝ, ਜਿਹੜੀ ਗੱਲ ਮੈਂ ਕਰਦਾ, ਜਦੋਂ ਚੋਰੀ ਹੁੰਦੀ ਹੈ ਉਸ ਤੋਂ ਬਾਅਦ ਤੁਸੀਂ ਕਿਸੇ ਨਾਲ ਰਾਬਤਾ ਕਾਇਮ ਤਾਂ ਕਰਦੇ ਹੋ?
ਨਹੀਂ, ਅਸੀਂ ਕੋਈ ਰਾਸਤਾ ਕਾਇਮ ਨਹੀਂ ਕਰਿਆਗਾ। ਸਾਡੇ ਕੋਲੇ ਜਦੋਂ ਚੋਰੀ ਹੁੰਦੀ ਹੈ, ਉਦੋਂ ਜਦੋਂ ਬੰਦਾ ਆਉਂਦਾ ਜਿਹੜਾ ਚੋਰ ਫੜਿਆ, ਉਹ ਆਪਦੇ ਪ੍ਰਧਾਨ ਨੂੰ ਫੋਨ ਕਰਦਾ। ਇੱਕ ਚੇਅਰਮੈਨ ਹੈ, ਇੱਕ ਪ੍ਰਧਾਨ ਹੈ, ਉਹ ਆਪਦੇ ਫੋਨ ਤੋਂ ਹੀ ਫੋਨ ਕਰਾਉਂਦਾ, ਨਾ ਕਿ ਸਾਡੇ ਕਿਸੇ ਦੇ ਫੋਨ ਤੋਂ ਸਾਨੂੰ ਫੋਨ ਦਿੱਤਾ। ਕੋਈ ਫੋਨ ਨਹੀਂ ਕਿਸੇ ਦਾ ਦਿੱਤਾ ਹੈਗਾ। ਉਹਨੇ ਆਪਦੇ ਫੋਨ ਤੋਂ ਫੋਨ ਕਰਾਇਆ। ਉਹ ਕਹਿੰਦਾ ਬਾਈ ਜੀ ਸਾਡੇ ਬੰਦੇ ਤੋਂ ਮਿਸਟੇਕ ਹੋ ਗਈ ਆ, ਇਹਨੂੰ ਅਸੀਂ ਬਾਹਰ ਕੱਢਾਂਗੇ, ਇਹ ਦਿਹਾੜੀ ਤੇ ਸੀ। ਠੀਕ ਹੈ ਕਿ ਨਹੀਂ? ਇਹ ਦਿਹਾੜੀ ਤੇ ਸੀ, ਇਹ ਸਾਡੇ ਪੱਕੇ ਬੰਦੇ ਨਹੀਂ ਗੇ। ਪਰ ਸਾਡਾ ਜਿਹੜਾ ਕੰਮ ਹੈ ਉਹ ਸਹੀ, ਇਹਨਾਂ ਤੋਂ ਬਹੁਤ ਵੱਡੀ ਗਲਤੀ ਹੋਈ ਹੈ। ਮੈਂ ਕਿਹਾ ਵੀ ਗਲਤੀ ਨਹੀਂ ਹੋਈ, ਇਹ ਤੁਹਾਡਾ ਵਿਸ਼ਵਾਸ ਤੋੜਿਆ, ਕਿਉਂਕਿ ਸਾਨੂੰ ਪਤਾ ਸੀ ਵੀ ਬੇਸਹਾਰਾ ਕਲੱਬ ਵਾਲੇ ਜਿਹੜੇ ਉਹ ਸਾਰੀ ਸਹਾਇਤਾ ਕਰਦੇ ਆ ਪਬਲਿਕ ਦੀ। ਪਰ ਜਦੋਂ ਨਾ ਵਰਤ ਗਏ, ਜਿਹੜਾ ਸਹਾਰੇ ਵਾਲੇ ਨੇ ਉਹ ਤੜਕੇ ਰਾਸਤਾ ਕਾਇਮ ਕਰਿਆ, ਉਹ ਵੀ ਪੰਪ ਤੇ ਆ ਕੇ ਗੱਲ ਹੋਈ ਹੈ ਮੇਰੀ, ਬਾਈ ਅਸੀਂ ਹੈ ਨਹੀਂ, ਸਾਨੂੰ ਬੰਦਾ ਦਿਓ। ਅਸੀਂ ਕਿਹਾ ਬਾਈ ਜੀ ਸਾਡੇ ਕੋਲੇ ਨਾਂ ਲਿਆ ਡਰਾਈਵਰ ਨੇ, ਠੀਕ ਹੈ ਕਿ ਨਹੀਂ? ਵੀਡੀਓ ਸਾਡੇ ਕੋਲੇ ਪਈਆਂ, ਵੀਡੀਓ ਵੇਖ ਲਓ। ਠੀਕ ਹੈ, ਤੁਹਾਨੂੰ ਵੀਡੀਓ ਦਿਖਾਤੀ ਹੈ, ਤੁਹਾਨੂੰ ਦੱਸਤਾ ਵੀ ਲੋਗੋ ਲੱਗਿਆ। ਠੀਕ ਹੈ, ਬੰਦੇ ਤੁਹਾਨੂੰ ਆਇਡੈਂਟੀਫਾਈ ਕਰਤੇ ਵੀ ਆਹ ਬੰਦੇ ਆ ਵੀਡੀਓ ਦੇ ਵਿੱਚ, ਵੀ ਆਹ ਬੰਦੇ ਆਏ ਆ, ਆਹ ਬੰਦਿਆਂ ਦਾ ਸਾਨੂੰ ਫੋਨ ਆਇਆ। ਹੋਰ ਬੇਸਹਾਰਾ ਵਾਲਿਆਂ ਨਾਲ, ਸਹਾਰਾ ਕਲੱਬ ਨਾਲ ਇਹ ਕਹਿੰਦੇ ਵੀ ਸਾਡੀ ਗੱਡੀ ਨਹੀਂ, ਨਾ ਸਾਡੇ ਲੋਗੋ ਆ ਉਹ। ਠੀਕ ਹੈ ਕਿ ਨਹੀਂ? ਤੇ ਬਾਕੀ ਇਹਦੇ ਵਿੱਚੋਂ ਆਪਦੀ ਛਾਣਬੀਨ ਕਰ ਲਓ। ਜੇ ਸਾਡਾ ਹੈਗਾ ਸਾਨੂੰ ਗੁਨਾਹਦਾਰ ਆ, ਪਰ ਜੇ ਨਹੀਂ, ਜਿਹੜਾ ਗੁਨਾਹਦਾਰ ਹੈਗਾ ਉਹ ਗੁਨਾਹਦਾਰ ਪਾਇਆ ਜਾਵੇ।
ਇਹ ਤੁਹਾਡੇ ਕੋਲ ਪਹਿਲਾਂ ਵੀ ਕਿਤੇ ਆਉਂਦੇ ਹੁੰਦੇ ਸੀ ਫੰਡ ਫੁੰਡ ਵਗੈਰਾ ਲੈਣ?
ਜੀ, ਇਹ ਆਉਂਦੇ ਹੁੰਦੇ ਆ ਜੀ, ਰੂਟੀਨ ਦੇ ਵਿੱਚ ਸਹਾਰਾ ਕਲੱਬ ਦਾ ਨਾਂ ਲੈ ਕੇ ਆਉਂਦੇ ਆ। ਇਹਨਾਂ ਨੂੰ ਬਾਈ ਜੀ ਨੂੰ ਮੈਂ ਇਹ ਵੀ ਬੇਨਤੀ ਕਰੀ ਹੈ ਵੀ ਤੁਹਾਡੇ ਕੋਲੇ ਨਾਂ ਤੁਹਾਡਾ ਵਰਤਦੇ ਆ, ਇਕੱਲੇ ਮੇਰੇ ਕੋਲੇ ਨਹੀਂ ਆਉਂਦੇ। ਕੋਟਲੀ ਦੇ ਵਿੱਚ ਜਿਹੜੇ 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 ਬੰਦੇ ਤੁਰਦੇ ਫਿਰਦੇ ਆ, ਜਿਹੜੇ ਜਿਵੇਂ ਪੰਪ ਤੇ ਆ ਗਏ, ਜਿੱਥੇ ਵੀ ਉਹਨਾਂ ਦੇ ਠੂਹੀਆਂ ਬਣੀਆਂ ਸੀ, ਉਹ ਹਰ ਇੱਕ ਤੇ ਕੋਲੇ ਜਾਂਦੇ ਆ। ਠੀਕ ਹੈ ਕਿ ਨਹੀਂ? ਉਹ ਜਾ ਕੇ ਪਰਚੀ ਕੱਟਦੇ ਆ। ਆਮ ਆਪਣੀ ਕਹਾਵਤ ਹੁੰਦੀ ਹੈ ਵੀ ਆਪਾਂ ਦਾਨ ਕਰਿਆ ਯਾਰ, ਪਰਚੀ ਜੇਬ 'ਚ ਨਹੀਂ ਪਾਈ, ਪਾੜੀ ਤੇ ਡਸਟਬਿਨ 'ਚ ਸਿੱਟੀ, ਉਹਨੂੰ ਕਹਿੰਦੇ ਵੀ ਆਹ ਲੈ ਜਿਹੜੇ ਬਣਦੀ ਸੇਵਾ ਆਪਦੀ ਲੈ ਜਾ।
ਤੁਸੀਂ ਇਹ ਦੱਸੋ, ਜਿਹੜਾ ਦਾਨ ਕਰਦਾ, ਦਾਨ ਵਾਲੇ ਨੂੰ ਪਤਾ ਹੁੰਦਾ ਵੀ ਇਹ ਦਿਹਾੜੀ ਤੇ ਲੈਂਦੇ ਜਾਂ ਪੱਕੇ ਬੰਦੇ ਆ?
ਨਹੀਂ ਵੀਰ ਜੀ, ਇਕੱਲਾ ਦਾਨ ਵਾਲਾ ਕੀ ਵੇਂਦਾ ਹੁੰਦਾ?
ਦਾਨ ਵਾਲਾ ਕੀ ਵੇਂਹਦਾ ਹੁੰਦਾ? ਜਿਹੜਾ ਬੰਦਾ ਆ ਗਿਆ ਉਹ ਕਿਹੜੀ ਕੰਮ ਤੇ ਦਾਨ ਲੈਂਦਾ? ਉਹਨੂੰ ਐ ਤਾਂ ਨਹੀਂ ਪਤਾ ਵੀ ਉਹ ਦਾਰੂ ਪੀਊਗਾ ਜਾਂ ਉਹ ਇਹ ਤਾਂ ਨਹੀਂ ਪਤਾ ਵੀ ਮੈਂ ਕੁੱਤੇ ਕੰਮ ਤੇ ਲਾਊਗਾ। ਉਹ ਤਾਂ ਇੱਕ ਦਾਨ ਕਰਦਾ, ਇਸ ਕਰਕੇ ਕਰਦਾ ਵੀ ਇਹ ਸੰਸਥਾ ਬਣੀ ਹੈ, ਸੰਸਥਾ ਨਾਲ ਬੰਦਾ ਨਾ ਕਰੇ। ਸੰਸਥਾ ਨੂੰ ਆਪਾਂ ਪਬਲਿਕ ਨੂੰ ਜਿਹੜਾ ਬੇਸਹਾਰਾ ਹੈ ਉਹ ਬੇਸਹਾਰਾ ਨਾ ਤਾਂ ਧਰਿਆ ਵੀ ਬੇਸਹਾਰਿਆਂ ਦੀ ਮਦਦ ਕਰਨੀ।
ਜਿਹੜੇ ਆਪਾਂ ਦਾਨ ਕਰਦੇ ਆ, ਆਪਾਂ ਉਹ ਤਾਂ ਜਾਣੀ ਕਿ ਇੱਕ ਸਹਾਰਾ ਦੇ ਕਲੱਬ ਨੂੰ ਦਿੰਨੇ ਆ, ਆਪਾਂ ਬੰਦਾ ਤਾਂ ਨਹੀਂ ਵੇਂਹਦੇ ਨਾ, ਆਪਾਂ ਤਾਂ ਉਹਨਾਂ ਦਾ ਲੋਗੋ ਵੇਖ
ਕੱਲਾ ਲੋਗੋ ਵੇਖ ਕੇ, ਨਾਂ ਵੇਖ ਕੇ ਉਹ ਚੀਜ਼ ਨੂੰ ਦਾਨ ਕਰਦੇ ਆ। ਪਰ ਹੁਣ ਕੀ ਸਾਨੂੰ ਦਿਲੋਂ ਦੱਸਿਆ ਕਲੱਬ ਵਾਲਿਆਂ ਨੇ, ਬਾਈ ਵਰਗਿਆਂ ਨੇ, ਸਹਾਰਾ ਵਾਲਿਆਂ ਨੇ ਦੱਸਿਆ ਜਾਂ ਉਹਨਾਂ ਨਾਲ ਰਾਸਤਾ ਜੀ ਕੰਮ ਕਾਇਮ ਕਰਾਂਗੇ ਵੀ ਤੁਸੀਂ ਆਹ ਐਡਾ ਵੱਡਾ ਕੰਮ ਕਰਤਾ ਨਾਂ ਇਹਨਾਂ ਦਾ ਲੈ ਕੇ, ਠੀਕ ਹੈ ਕਿ ਨਹੀਂ? ਇਹ ਬਹੁਤ ਮਾੜੀ ਗੱਲ ਹੈ। ਕਿਸੇ ਦਾ ਨਾਂ ਵਰਤਣਾ, ਉਹ ਆਪਦਾ ਜਿਵੇਂ ਹੁਣ ਸਹਾਰਾ ਵਾਲਿਆਂ ਦਾ ਲਿਖਾਇਆ, ਉਹ ਵੀ ਲੋਗੋ ਕੱਲਾ ਲੋਗੋ ਲਗਾਈ ਫਿਰਦੇ ਆ। ਲੋਗੋ ਤੇ ਪੰਜਾਬੀ 'ਚ ਲਿਖਾਉਣ ਵੀ ਆਹ ਨਾਂ ਹੈ, ਆਹ ਸਾਡੇ ਨੰਬਰ ਇਸ਼ੂ ਆ, ਜੇ ਪ੍ਰੋਬਲਮ ਆਉਂਦੀ ਆ ਕਨੈਕਟ ਕਰੋ, ਠੀਕ ਹੈ ਕਿ ਨਹੀਂ? ਮੂਹਰੇ ਜਿਵੇਂ ਇਹਨਾਂ ਦੇ ਸਹਾਰਾ ਵਾਲਿਆਂ ਦੇ ਲਿਖਿਆ ਉਹਨੇ ਵੀ ਲਿਖਾਉਣਾ ਚਾਹੀਦਾ।
ਕੱਲ੍ਹ ਜਦੋਂ ਤੁਹਾਡੇ ਭੱਠੇ ਦੇ ਉੱਤੇ ਜਾਣੀ ਕਿ ਚੋਰੀ ਹੁੰਦੀ ਹੈ ਹਨਾ, ਇੱਕ ਟਰਾਲੇ ਦੀ ਹੁੱਕ ਲਾਹੀ ਜਾਂਦੀ ਹੈ, ਉਸ ਵਕਤ ਤੁਹਾਡੇ ਕੋਲ ਦਾਨ ਲੈਣ ਕੌਣ ਆਉਂਦਾ?
ਇੱਕ ਆਪਣੇ ਕੋਲ ਜੈਤੋ ਤੋਂ ਜੀ ਕਲੱਬ ਵਾਲੇ ਆਏ ਸੀਗੇ ਇੱਥੇ, ਆਪਣੇ ਕੋਲੇ ਤਕਰੀਬਨ 10 ਕੁ ਮਿੰਟ ਬੈਠੇ ਜੀ। ਬਾਬੂ ਉਸ ਟਾਈਮ ਮੌਕੇ 'ਤੇ ਹੈ ਨਹੀਂ ਸੀਗੇ ਜੀ। ਉਹ ਆਪਣਾ ਦਾਨ ਮੰਗਦੇ ਸੀ। ਮੈਂ ਕਿਹਾ ਜੀ ਬਾਊ ਨਾਲ ਗੱਲ ਕਰ ਲਓ, ਨੰਬਰ ਦੇ ਦਿੱਤਾ ਸੀਗਾ ਜੀ। ਅਤੇ ਉਸ ਤੋਂ ਮੰਨ ਲਓ 10 5 ਕੁ ਮਿੰਟ ਬਾਅਦ, 7 ਮਿੰਟ ਬਾਅਦ ਆਪਣਾ ਗੇੜਾ ਭੇਜਣਾ ਸੀਗਾ ਜੀ ਰਾਮੇ ਨੇ, ਡਰਾਈਵਰ ਆਇਆ।
ਵੀ ਇੱਕ ਤੁਹਾਡੀ ਵਿੱਚ ਗੱਲ ਕੱਟਦਾ ਪਹਿਲਾਂ ਤਾਂ ਮੈਂ, ਜਦੋਂ ਦਾਨ ਲੈਣ ਆਉਂਦੇ ਆ ਉਹ ਦੱਸਦੇ ਤਾਂ ਹੋਣੇ ਆ ਵੀ ਅਸੀਂ ਕਿਹੜੇ ਕਲੱਬ ਤੋਂ ਆਏ ਆ, ਕਿਹੜੀ ਸੰਸਥਾ ਤੋਂ ਆਏ ਆ।
ਬਾਈ ਜੀ ਦੇਖੋ, ਜਦੋਂ ਆਪਾਂ ਦਾਨ ਦਿੰਦੇ ਹਾਂ, ਕੋਈ ਆਪਾਂ ਸੋਚ ਸਮਝ ਕੇ ਦਿੰਦੇ ਵੀ ਕੌਣ ਆਇਆ ਕੌਣ। ਆਪਾਂ ਜਿੰਨੀ ਸ਼ਰਧਾ ਮੰਨ ਲਓ 100 50 ਉਹ ਆਪਾਂ ਦਿੰਦੇ ਹਾਂ, ਠੀਕ ਹੈ ਜੀ। ਬਾਕੀ ਉਹ ਆਪਾਂ ਧਿਆਨ 'ਚ ਨਹੀਂ ਸੀਗਾ, ਦੇਖਿਆ ਨਹੀਂ ਸੀਗਾ ਆਪਾਂ ਕਿਹੜਾ ਲੋਗੋ ਲੱਗਿਆ ਹੋਇਆ। ਉਹ ਤਾਂ ਬਾਅਦ ਜਦੋਂ CCTV ਤੁਸੀਂ ਦੇਖਿਆ, ਆਪਾਂ ਬਾਅਦ 'ਚ ਦੇਖਿਆ, ਉਦੋਂ ਪਤਾ ਲੱਗਿਆ। ਅਤੇ ਉਹ ਜਿਹੜੀ ਆਪਣੀ ਹੁੱਕ ਦੀ ਗੱਲ ਆ, ਉਹ ਡਰਾਈਵਰ ਆਇਆ, ਉਹਨੇ ਕਹਿੰਦਾ ਵੀ ਹੁੱਕ ਹੈ ਨਹੀਂ ਗੀ ਆਪਣੀ ਇੱਥੇ। ਮੈਂ ਕਿਹਾ ਵੀ ਅੰਦਰ ਦੇਖ ਲਓ। ਅਸੀਂ ਅੰਦਰ ਦੇਖੀ, ਫਿਰ ਨਾ ਲੱਭੀ। ਅਸੀਂ ਦੇਖ ਕੇ ਆਏ ਉੱਥੇ ਕੋਲ ਜਾ ਕੇ ਵੀ ਵਾਕਈ ਹੈ ਨਹੀਂ ਹੁੱਕ ਉੱਥੇ। ਫਿਰ ਮੈਂ ਕਿਹਾ ਚਲੋ CCTV ਦੇਖ ਲੈਂਦੇ ਆਪਾਂ। ਉਹ CCTV ਤੁਸੀਂ ਵੀ ਦੇਖ ਲਿਆ ਜੀ। ਆਹ ਕਹਾਣੀ ਹੈ ਜੀ ਗੱਲ ਆਪਣਾ। ਬਾਕੀ ਸ਼ਾਮ ਨੂੰ ਤਕਰੀਬਨ ਰਾਜੀਨਾਮਾ ਵੀ ਹੋਇਆ। ਉਹ ਰਾਜੀਨਾਮੇ 'ਤੇ ਤੁਸੀਂ ਦੇਖ ਲਿਆ ਜੀ, ਵੈਲਫੇਅਰ ਸੁਸਾਇਟੀ ਕੌਣ ਆ, ਵੀ ਕੌਣ ਵੀ ਆਪਣਾ ਸਹਾਰਾ ਕਲੱਬ ਆ ਜਾਂ ਕੌਣ, ਕਿਹਦਾ ਵੀ ਲੋਗੋ ਲੱਗਿਆ, ਵੀ ਕੌਣ ਇੱਥੇ ਬੰਦੇ 'ਤੇ ਰਾਜੀਨਾਮਾ ਕਰਕੇ ਗਏ, ਨੰਬਰ ਹੈਗਾ ਜੀ।
ਤੁਸੀਂ ਇੱਥੇ ਇਹ ਕਲੀਅਰ ਕਰੋ ਵੀ ਜਿਹੜੇ ਚੋਰੀ ਕੀਤੀ ਹੈ ਉਹ ਕਿਹੜਾ ਕਲੱਬ ਸੀ?
ਦੇਖੋ ਜੀ, ਜੇ ਹੁਣ ਇਹਨਾਂ ਨੇ ਜਿਹੜੀ ਚੋਰੀ ਕੀਤੀ, ਜਿਹੜਾ ਆਪਣੇ ਕੋਲ ਆਹ ਰਾਜੀਨਾਮੇ ਦੀ ਲਿਖਤ ਆ, ਉਸ 'ਤੇ ਇਹਨਾਂ ਨੇ ਜਿਹੜਾ ਕਿ ਨੌਜਵਾਨ ਸੰਸਥਾ ਦਾ ਲੋਗੋ ਲਾ ਕੇ ਹੋਇਆ ਜੀ। ਹਾਂਜੀ।
ਜਦੋਂ ਫੜੇ ਜਾਂਦੇ ਆ ਉਦੋਂ ਨਾਂ ਕਿਹੜੇ ਕਲੱਬ ਦਾ ਲੈਂਦੇ ਆ?
ਦੇਖੋ, ਉਦੋਂ ਤਾਂ ਮੰਨ ਲਓ ਜੀ ਆਪਣਾ ਜਿਵੇਂ ਹੁਣ ਕਹਿ ਦਿੰਦੇ ਹਾਂ ਵੀ ਸਹਾਰਾ ਕਲੱਬ, ਸਹਾਰਾ ਕਲੱਬ, ਇੱਥੇ ਸਹਾਰਾ ਕਲੱਬ, ਸਹਾਰਾ ਕਲੱਬ ਹੁੰਦੀ ਪਈ ਸੀ।
ਕਿਸੇ ਦੇ ਖਿਆਲ 'ਚ ਹੀ ਨਹੀਂ ਆਇਆ।
ਮੰਨ ਲਓ ਕਿਸੇ ਦੇ ਖਿਆਲ 'ਚ ਨਹੀਂ ਆਇਆ ਵੀ ਕਿਹਦਾ ਲੋਗੋ ਲੱਗਿਆ ਕਿਹਦਾ ਨਹੀਂ। ਇੱਥੇ ਮੰਨ ਲਓ ਵੀਡੀਓ ਬਣ ਗਈ, ਸਹਾਰਾ ਕਲੱਬ, ਸਹਾਰਾ ਕਲੱਬ ਹੋਈ ਪਈ ਸੀ। ਹਾਂਜੀ।
ਆਹ ਰਾਜੀਨਾਮਾ ਦਾ ਖਿਆਲ ਸਾਨੂੰ ਕਿਸ ਤਰ੍ਹਾਂ?
ਆਹ ਰਾਜੀਨਾਮਾ ਦੇਖ ਲਓ।
ਆਹ ਇੱਕ ਰਾਜੀਨਾਮੇ ਦੀ ਕਾਪੀ ਹੈ। ਜਦੋਂ ਕੱਲ ਇੱਥੋਂ ਫੜੇ ਜਾਂਦੇ ਆ ਬੰਦੇ ਤੇ ਇੱਥੇ ਇੱਕ ਲਿਖਤ ਹੋ ਜਾਂਦੀ ਹੈ, ਕੁਝ ਬੰਦਿਆਂ ਦੇ ਉੱਤੇ ਸਾਈਨ ਵੀ ਹੈਗੇ ਆ। ਇੱਧਰਲੇ ਪਾਸੇ ਸਾਈਨ ਵੇਖ ਲਓ, ਸਾਈਨ ਕੀਤੇ ਆ, ਨਾਲ ਮੋਬਾਈਲ ਨੰਬਰ ਦਿੱਤੇ ਹੋਏ ਆ। ਤੇ ਜਾਣੀ ਕਿ ਇਹ ਜਿਹੜੇ ਚੋਰ ਸੀ, ਜਿਹੜੇ ਚੋਰੀ ਕਰਦੇ ਸੀ, ਮੰਨ ਲਓ ਜਿਹਨਾਂ ਨੇ ਹੁੱਕ ਲਾਈ ਹੈ, ਇਹ ਨੌਜਵਾਨ ਜਿਹੜੀ ਵੈਲਫੇਅਰ ਸੋਸਾਇਟੀ ਜੈਤੋ ਆ ਉਹਦੇ ਬੰਦੇ ਸੀਗੇ, ਨਾਂ ਵਰਤਿਆ ਗਿਆ ਜਾਣੀ ਕਿ ਸਹਾਰਾ ਕਲੱਬ ਦਾ ਇਹਨਾਂ ਦੇ ਵਿੱਚੋਂ। ਇਹੀ ਗੱਲ ਹੋਈ ਹੈ?
ਦੇਖੋ, ਉਹ ਤਾਂ ਮੰਨ ਲਓ ਜਦੋਂ ਚੋਰੀ ਹੋਈ ਆ ਉਦੋਂ ਬਸ ਇਹੀ ਗੱਲ ਚੱਲਦੀ ਸੀ ਆਸ-ਪਾਸ ਦੇ ਬੰਦਿਆਂ 'ਤੇ ਵੀ ਸਹਾਰਾ ਕਲੱਬ, ਸਹਾਰਾ ਕਲੱਬ।
ਸਾਡੇ ਨਾਲ ਸਹਾਰਾ ਕਲੱਬ ਜੈਤੋ ਦੇ ਪ੍ਰਧਾਨ ਵੀ ਸਾਡੇ ਨਾਲ ਨੇ, ਪੂਰੀ ਜਾਣਕਾਰੀ ਲਵਾਂਗੇ। ਜਿਹੜੀ ਕੱਲ ਭੱਠੇ ਦੇ ਉੱਤੇ ਕੋਟਲੀ ਚੋਰੀ ਹੋਈ ਆ, ਪੁੱਛਾਂਗੇ ਕਿ ਜਿਹੜੀ ਚੋਰੀ ਹੋਈ ਆ ਇਹਨਾਂ ਦੇ ਕਲੱਬ ਦੇ ਮੈਂਬਰਾਂ ਵੱਲੋਂ ਕੀਤੀ ਗਈ ਆ ਜਾਂ ਜਿਹੜਾ ਇੱਕ ਦੂਜੇ ਕਲੱਬ ਦਾ ਨਾਮ ਲਿਆ ਜਾਂ ਨੌਜਵਾਨ ਵੈਲਫੇਅਰ ਸੋਸਾਇਟੀ ਦਾ ਨਾਮ ਲਿਆ ਜਾ ਰਿਹਾ, ਉਹ ਅੱਜ ਸਪਸ਼ਟੀਕਰਨ ਕਰਾਂਗੇ। ਕਲੱਬ ਦੇ ਸਾਡੇ ਨਾਲ ਪ੍ਰਧਾਨ ਵੀ ਨੇ ਸਹਾਰਾ ਕਲੱਬ ਦੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਜਿਹੜੀ ਕੱਲ ਚੋਰੀ ਹੋਈ ਹੈ ਭੱਠੇ ਦੇ ਉੱਤੇ ਕੋਟਲੀ, ਤੁਹਾਡੇ ਹੀ ਮੈਂਬਰਾਂ ਦਾ ਨਾਮ ਲਿਆ ਗਿਆ, ਤੁਸੀਂ ਕਿਵੇਂ ਕਹੋਗੇ ਵੀ ਤੁਹਾਡੇ ਬੰਦੇ ਨਹੀਂ ਹੋ?
ਸਰ, ਜੋ ਇਹ ਇਲਜ਼ਾਮ ਸਾਡੇ ਤੇ ਲੱਗ ਰਿਹਾ ਦਰਅਸਲ ਝੂਠ ਆ। ਅਸੀਂ ਇਹਦੀ ਪੁਸ਼ਟੀ ਕਰਦੇ ਹਾਂ, ਚੰਗੀ ਤਰ੍ਹਾਂ ਇਨਕੁਆਇਰੀ ਕਰਦੇ ਪਏ ਹਾਂ। ਇਸ ਟਾਈਮ ਤੇ ਅਸੀਂ ਆਏ ਹੋਏ ਇੱਥੇ ਕੋਟਲੀ ਭੱਠੇ ਦੇ ਇਕੱਠੇ ਹੋਏ ਹਾਂ ਤੇ ਜਦੋਂ ਇੱਥੇ ਸਾਨੂੰ ਪਤਾ ਲੱਗਦਾ ਵੀ ਕੱਲ੍ਹ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿਸੇ ਪੇਜ ਦੇ ਉੱਤੋਂ, ਉੱਥੋਂ ਪਤਾ ਲੱਗਦਾ ਆ, ਸਾਡੇ ਸਾਰੇ ਮੈਂਬਰਾਂ ਨੂੰ, ਟੀਮ ਨੂੰ ਇਨਫੋਰਮ ਕੀਤਾ ਜਾਂਦਾ ਆ। ਤਾਂ ਉਹਦੀ ਜਦੋਂ ਅਸੀਂ ਪੜਤਾਲ ਕਰਦੇ ਹਾਂ ਤਾਂ ਸਾਡੀ ਗੱਲ ਹੁੰਦੀ ਆ ਵੀ ਇਸ ਤਰ੍ਹਾਂ ਕਰਕੇ ਅਸੀਂ ਭੱਠੇ 'ਤੇ ਅਸੀਂ ਸੁਬਾਹ ਜਾਵਾਂਗੇ। ਸਾਡੇ ਇੱਥੇ ਸਰਪੰਚ ਸਾਹਿਬ ਆਏ ਸੀ ਨਾਲ, ਉਹਨਾਂ ਨੂੰ ਨਾਲ ਲਿੱਤਾ। ਸਾਰੇ ਇੱਥੇ ਸਾਡੇ ਜੈਤੋ ਦੇ ਸਾਰੇ ਕਲੱਬ ਦੇ ਮੈਂਬਰ ਹੈਗੇ ਜੋ ਸਾਰੇ ਆਏ ਹੋਏ ਸਾਡੇ ਨਾਲ ਸਪੋਰਟ ਦੇ ਵਿੱਚ ਆ। ਤੇ ਅਸੀਂ ਜਦੋਂ ਉੱਥੇ ਆ ਕੇ ਇੱਕ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ, ਉਹਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਵੀ ਜਿਹੜੀ ਜੈਤੋ ਦੀ ਨੌਜਵਾਨ ਫੇਅਰਵੈਲ ਸੁਸਾਇਟੀ ਆ, ਉਹਦੇ ਚਾਰ ਬੰਦੇ ਉਤਰਦੇ ਆ, ਤਿੰਨ ਬੰਦੇ ਪਹਿਲਾਂ ਅੰਦਰ ਆਉਂਦੇ ਆ, ਇੱਕ ਬੰਦੇ ਨੇ ਗੱਡੀ ਬੈਕ ਕਰਕੇ ਲਾਉਂਦੇ ਆ ਜੋ ਕਿ ਟਰਾਲੀ ਦੇ ਨਾਲ ਜਮ੍ਹਾਂ ਲਾ ਲੈਂਦਾ। ਉਹ ਡਰਾਈਵਰ ਆ ਜੋ ਉਹਦਾ ਉੱਤਰ ਕੇ ਬੈਕ ਸਾਈਡ ਤੇ ਜਾਂਦਾ ਆ, ਤੁਸੀਂ ਉਹ ਵੀਡੀਓ ਦੇ ਵਿੱਚ ਦੇਖ ਲਿਓ ਚੰਗੀ ਤਰ੍ਹਾਂ ਹਨਾ। ਉਹਦੀ ਜਿਹੜੀ ਟਰਾਲੀ ਦੀ ਹੁੱਕ ਹੈ ਉਹ ਖੋਲ ਕੇ ਗੱਡੀ ਵਿੱਚ ਧਰ ਲੈਂਦਾ ਆ। ਇੰਨੇ ਟਾਈਮ 'ਚ ਉਹ ਥੋੜ੍ਹੇ 5-7 ਮਿੰਟਾਂ ਬਾਅਦ ਉਹ ਦੂਜੇ ਬੰਦੇ ਬਾਹਰ ਆ ਜਾਂਦੇ ਆ, ਉਹ ਗੱਡੀ ਲੈ ਕੇ ਚਲੇ ਜਾਂਦੇ ਆ। ਤੇ ਇੱਥੋਂ ਸਾਫ਼ ਪਤਾ ਲੱਗਦਾ ਵੀ ਉਹ ਜਿਹੜੀ ਕਲੱਬ ਦੀ ਗੱਡੀ ਸੀ ਉਹ ਨੌਜਵਾਨ ਫੇਅਰਵੈਲ ਸੁਸਾਇਟੀ ਜੈਤੋ ਦੀ ਗੱਡੀ ਸੀਗੀ, ਉਹਦੇ ਵਿੱਚ ਸਹਾਰਾ ਦੀ ਸਾਡਾ ਨਾ ਕੋਈ ਮੈਂਬਰ ਸੀਗਾ। ਤੇ ਅਸੀਂ ਪਿਛਲੇ 1.5-2 ਸਾਲਾਂ ਤੋਂ ਕੋਈ ਵੀ ਪਰਚੀ ਕੱਟਣ ਕਿਸੇ ਨਾ ਕੋਈ ਪਿੰਡਾਂ ਦੇ ਵਿੱਚ ਗਏ ਆ, ਨਾ ਅਸੀਂ ਬਾਜ਼ਾਰਾਂ ਦੇ ਵਿੱਚ ਗਏ ਆ। ਤੇ ਅਸੀਂ ਇਹ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ ਤੁਹਾਡੇ ਥਰੂ ਕਿ ਸਾਡੇ ਨਾਮ ਤੇ ਕੋਈ ਪਰਚੀ ਜੋ ਵੀ ਕੱਟਣ ਆਂਦਾ ਆ ਉਹਨੂੰ ਫੜ ਕੇ ਬਹਾ ਲਓ, ਸਾਨੂੰ ਫੋਨ ਕਰੋ, ਅਸੀਂ ਆਪੇ ਉਹ 'ਤੇ ਇਨਕੁਆਇਰੀ ਕਰਾਂਗੇ, ਜਿਹੜੀ ਜਿਹੜੀ ਵੀ ਉਹਦੇ ਤੇ ਹੋਈ ਉਹ ਕਰਾਂਗੇ।
ਹੁਣ ਅਗਲੀ ਕੀ ਕਾਰਵਾਈ ਕਰੋਗੇ ਤੁਸੀਂ? ਜੇ ਤੁਹਾਡੀ ਜਾਣੀ ਕਿ ਕਲੱਬ ਦਾ ਇੱਕ ਨਾਂ ਲਿਆ ਗਿਆ, ਧੱਬਾ ਲੱਗ ਗਿਆ, ਤੁਹਾਡੇ ਤੇ ਬਦਨਾਮੀ ਹੋਈ ਹੈ, ਹੁਣ ਕੋਈ ਅਗਲੀ ਕਾਰਵਾਈ ਕਰੋਗੇ ਤੁਸੀਂ?
ਬਿਲਕੁਲ ਜੀ, ਸਾਨੂੰ 15 ਸਾਲ ਹੋ ਗਏ ਜੈਤੋ ਦੇ ਵਿੱਚ ਸੇਵਾ ਕਰਦੇ ਨੂੰ, ਨਿਭਾਉਂਦਿਆਂ ਨੂੰ, ਦਿਨ ਰਾਤ ਅਸੀਂ ਤਨਦੇਹੀ ਦੇ ਨਾਲ ਸੇਵਾ ਕਰਦੇ ਹਾਂ, ਠੀਕ ਆ। ਉਸ ਤੋਂ ਬਾਅਦ ਹੁਣ ਜਿਹੜੀ ਗਾਂਹ ਦੀ ਹੈਗੀ ਆ, ਪੁਲਿਸ ਨੂੰ ਅਸੀਂ ਇਹਦੀ ਇਨਫੋਰਮ ਕਰਾਂਗੇ ਔਰ ਜਿਹੜੇ ਬੰਦੇ ਚਾਰ ਗੱਡੀ ਦੇ ਵਿੱਚ ਸੀਗੇ, ਇਨਵੋਲਵ ਸੀਗੇ, ਤੇ ਉਹਨਾਂ ਦੇ ਅਸੀਂ FIR ਦਰਜ ਕਰਾਵਾਂਗੇ।
ਨੌਜਵਾਨ ਦੇ ਵੈਲਫੇਅਰ ਸੋਸਾਇਟੀ ਦੇ ਪ੍ਰਧਾਨ ਆ ਤੁਸੀਂ, ਉਹਨਾਂ ਨਾਲ ਕੋਈ ਰਾਬਤਾ ਕਾਇਮ ਕੀਤਾ ਵੀ ਜਿਹੜੇ ਤੁਹਾਡੇ ਬੰਦੇ ਗਏ ਆ ਨਾਂ ਸਾਡਾ ਵਰਤ ਰਹੇ ਆ?
ਨਹੀਂ, ਇਸ ਤਰ੍ਹਾਂ ਹਜੇ ਤੱਕ ਸਾਡੀ ਕੋਈ ਗੱਲਬਾਤ ਨਹੀਂ ਹੋਈ। ਸਾਨੂੰ ਖੁਦ ਨੂੰ ਪਹਿਲਾਂ ਕਲੀਅਰ ਨਹੀਂ ਸੀਗਾ, ਹੁਣ ਸਾਨੂੰ ਪਤਾ ਲੱਗਿਆ। ਅਸੀਂ ਸਿੱਧਾ ਪੁਲਿਸ ਸਟੇਸ਼ਨ ਜਾਵਾਂਗੇ, ਉੱਥੇ ਆਪੇ ਉਹ ਬੁਲਾਉਣਗੇ, ਸਾਡਾ ਇਸ 'ਚ ਕੋਈ ਲੈਣਾ।
ਜਦੋਂ ਕੱਲ ਇੱਥੇ ਭੱਠੇ ਤੇ ਚੋਰੀ ਹੁੰਦੀ ਹੈ, ਟਰਾਲੀ ਦੀ ਹੁੱਕ ਲਾਈ ਜਾਂਦੀ ਹੈ, ਤੁਸੀਂ ਇੱਕ ਵੀਡੀਓ ਬਣਾਈ ਆ ਕੇ ਹਨਾ?
ਹਾਂਜੀ।
ਤੇ ਉਹ ਸਾਰੀ ਕਹਾਣੀ ਦੱਸੋ ਸਾਨੂੰ ਕੀ ਸੀ?
ਸਰ, ਇਹ ਜਦੋਂ ਕਹਾਣੀ ਵਾਪਰੀ ਹੈ ਜੀ, ਗਰੁੱਪ ਦੇ ਵਿੱਚ ਇੱਕ ਬੰਦੇ ਨੇ ਮੈਸੇਜ ਪਾਇਆ ਕਿ ਬਾਈ ਕੋਟਲੀ ਭੱਠੇ ਦੇ ਉੱਤੇ ਚੋਰੀ ਹੋ ਗਈ, ਸਹਾਰਾ ਕਲੱਬ ਵਾਲਿਆਂ ਦੇ ਬੰਦਿਆਂ ਨੇ ਚੋਰੀ ਕਰ ਲਈ ਆ ਕੇ। ਸੋ ਮੈਂ ਉਸੇ ਟਾਈਮ ਹੀ ਇੱਥੇ ਆ ਗਿਆ ਜੀ ਅਤੇ ਮੈਂ ਇੱਥੇ ਆ ਕੇ ਪਹਿਲਾਂ ਵੇਖਿਆ ਆਸਾ ਪਾਸਾ ਵੀ ਬਾਈ ਕੀ ਗੱਲਬਾਤ ਹੋਈ ਹੈ ਕੀ ਨਹੀਂ, ਪੁੱਛਿਆ। ਉਸ ਤੋਂ ਬਾਅਦ ਫਿਰ ਮੈਂ ਸੋਚਿਆ ਵੀ ਕਿਉਂ ਨਾ ਯਾਰ ਵੀ ਇਹਦੀ ਵੀਡੀਓ ਵੀ ਇੱਕ ਬਣਾ ਲਈ ਜਾਵੇ। ਅਤੇ ਉਹ ਜਦੋਂ ਬੰਦੇ ਨੂੰ ਅਸੀਂ ਪੁੱਛਿਆ, ਉਹ ਕਹਿੰਦਾ ਵੀ ਸਹਾਰਾ ਕਲੱਬ ਦੇ ਵੱਲੋਂ ਅਸੀਂ ਆਏ ਹੋਏ ਹਾਂ ਇੱਥੇ, ਅਤੇ ਮੰਨੇ ਨਹੀਂ ਉਹ, ਪਰ ਬਾਅਦ 'ਚੋਂ ਮੰਨ ਗਏ ਜਦੋਂ CCTV photos ਉਹਨਾਂ ਨੂੰ ਦਿਖਾਈਆਂ। ਅਤੇ ਉਸ ਤੋਂ ਬਾਅਦ ਜਦੋਂ ਹਰ ਇੱਕ ਬੰਦੇ ਦੇ ਮੂੰਹ 'ਤੇ ਉੱਤੇ ਜਿਹੜਾ ਇਹ ਸਹਾਰਾ ਕਲੱਬ ਚੜ੍ਹਿਆ ਹੋਇਆ ਸੀ, ਤਾਂ ਦੂਸਰਾ ਕਲੱਬ ਕਿਸੇ ਦੇ ਜ਼ਿਆਦਾ ਚੇਤੇ ਨਹੀਂ ਸੀਗਾ, ਕਿਉਂਕਿ ਇਹੀ ਕਲੱਬ ਇੱਕ ਜਿਹੜਾ ਮਸ਼ਹੂਰ ਕਲੱਬ ਹੈ, ਇਹੀ ਲੋਕਾਂ ਦੀ ਸੇਵਾ ਕਰਦਾ। ਸੋ ਤਾਂ ਹੀ ਕਰਕੇ ਉਹ ਵੀਡੀਓ ਦੇ ਵਿੱਚ ਜਿਹੜਾ ਸਹਾਰਾ ਕਲੱਬ ਸਹਾਰਾ ਕਲੱਬ ਹੋ ਗਈ ਅਤੇ ਬੰਦਿਆਂ ਨੇ ਜਿਨ੍ਹਾਂ ਨੇ ਚੋਰੀ ਕੀਤੀ ਸੀ ਉਹ ਵੀ ਕਹਿੰਦੇ ਜੀ ਅਸੀਂ ਸਹਾਰਾ ਕਲੱਬ ਵੱਲੋਂ ਆ। ਤਾਂ ਇਸ ਕਰਕੇ ਉਹ ਸਹਾਰਾ ਕਲੱਬ ਦਾ ਜਿਹੜਾ ਨਾਮ ਆ ਉਹਨਾਂ ਨੇ ਬਦਨਾਮ ਕੀਤਾ, ਬਹੁਤ ਹੀ ਗਲਤ ਕੰਮ ਕੀਤਾ ਜੀ।
ਨਹੀਂ, ਜਿਹੜੇ ਉਹ ਬੰਦੇ ਉਹ ਕਿਹੜੇ ਕਲੱਬ ਦੇ ਸੀ?
ਉਹ ਬਾਅਦ 'ਚ ਪੁਸ਼ਟੀ ਹੋਈ ਹੈ ਜੀ, ਉਹ ਜਿਹੜੇ ਬੰਦੇ ਸੀਗੇ ਉਹ ਨੌਜਵਾਨ ਵੈਲਫੇਅਰ ਕਲੱਬ ਦੇ ਬੰਦੇ ਸੀਗੇ।
ਜੀ
ਅਤੇ ਜਦੋਂ ਮੈਂ ਇਹ ਵੀਡੀਓ ਪੋਸਟ ਕਰਤੀ ਸੀਗੀ, ਉਸ ਤੋਂ ਬਾਅਦ ਪਤਾ ਨਹੀਂ ਵੀ ਕੌਣ ਸੀ ਕੌਣ ਨਹੀਂ, ਮੈਨੂੰ ਕਾਫੀ ਕਾਲਾਂ ਵੀ ਆਈਆਂ, ਕਹਿੰਦੇ ਜੀ ਵੀਡੀਓ ਡਿਲੀਟ ਕਰ ਦੇ, ਕੋਈ ਲਾਈਕ ਦਾ ਚੱਕਰ ਆ ਤਾਂ ਪੈਸੇ ਲੈ ਲਾ।
ਜੀ ਜੀ ਜੀ
ਮੈਂ ਕਿਹਾ ਵੀ ਦੇਖੋ ਮਿੱਤਰੋ, ਮੈਂ ਵਿਕਣ ਵਾਲਾ ਕੋਈ ਬੰਦਾ ਹੈ ਨਹੀਂ ਵੀ ਜਿਹੜਾ ਮੈਂ ਕੋਈ ਵਿਕ ਜਾ, ਹੈ ਨਾ।
ਜੀ।
ਵੀ ਜਿਹੜੀ ਗੱਲ ਸਹੀ ਹੈ ਤਾਂ ਸਹੀ ਨੂੰ ਆਪਾਂ ਸਹੀ ਕਵਾਂਗੇ ਅਤੇ ਗਲਤ ਨੂੰ ਗਲਤ ਕਵਾਂਗੇ। ਅਤੇ ਉਸ ਤੋਂ ਬਾਅਦ ਕਾਫੀ
ਨਹੀਂ, ਹੁਣ ਤੁਸੀਂ ਸਹੀ ਕਿਹੜੀ ਚੀਜ਼ ਨੂੰ ਮੰਨਦੇ ਹੋ ਵੀ ਜਿਹੜੀ ਚੋਰੀ ਕੀਤੀ ਗਈ ਆ ਉਹ ਕਿਹੜੇ ਕਲੱਬ ਵੱਲੋਂ ਕੀਤੀ ਹੈ ਤੇ ਨਾਂ ਕਿਹੜੇ ਦਾ ਵਰਤਿਆ ਗਿਆ?
ਉਹ ਦੇਖੋ ਜੀ, ਚੋਰੀ ਜਿਹੜੀ ਹੁਣ ਇਹ ਹੋਈ ਹੈ, ਇਹ ਨੌਜਵਾਨ ਵੈਲਫੇਅਰ ਕਲੱਬ ਦੇ ਦੁਆਰਾ ਕੀਤੀ ਗਈ ਹੈ ਅਤੇ ਸਹਾਰਾ ਕਲੱਬ ਦਾ ਜਿਹੜਾ ਨਾਮ ਵਰਤਿਆ ਗਿਆ, ਬਹੁਤ ਹੀ ਗਲਤ ਕੰਮ ਕੀਤਾ ਉਹਨਾਂ ਨੇ, ਇਸ ਨੂੰ ਆਪਾਂ ਬਹੁਤ ਹੀ ਇਹਦੀ ਨਿੰਦਾ ਕਰਦੇ ਹਾਂ।
ਜੀ ਜੀ ਜੀ
ਸੋ ਜਦੋਂ ਇੱਥੇ ਆ ਕੇ ਰੌਲਾ ਪੈ ਰਿਹਾ ਸੀ ਭਾਈ, ਪੁੱਛਿਆ ਵੀ ਕਿਹੜਾ ਕਲੱਬ, ਸਾਰਿਆਂ ਦੇ ਮੂੰਹ 'ਤੇ ਇਹੀ ਚੜ੍ਹਿਆ ਹੋਇਆ ਸੀ ਸਹਾਰਾ ਕਲੱਬ, ਕਿਉਂਕਿ ਜਿਹੜਾ ਸਹਾਰਾ ਕਲੱਬ ਹੈ ਸੇਵਾ ਕਰਦਾ ਗਾ, ਇੱਥੇ ਅਕਸਰ ਹੀ ਆਉਂਦੇ ਜਾਂਦੇ ਰਹਿੰਦੇ ਆ ਦਾਨ ਪੁੰਨ ਲੈਣ ਵਾਸਤੇ ਅਤੇ ਲੋਕ ਦਿੰਦੇ ਵੀ ਹੈ, ਲੋਕਾਂ ਦੀ ਸ਼ਰਧਾ ਵੀ ਹੈ।
ਜੀ ਜੀ ਜੀ
ਪਰ ਜਦੋਂ ਉਹਨਾਂ ਨੇ ਨਾਮ ਹੀ ਸਹਾਰਾ ਕਲੱਬ ਦਾ ਲੈ ਤਾ ਅਤੇ ਫਿਰ ਕਿਸੇ ਨੂੰ ਕੀ ਪਤਾ ਸੀ ਵੀ ਨੌਜਵਾਨ ਕਲੱਬ ਹੈ। ਭਾਵੇਂ ਉਹ ਗੱਲ ਹੋ ਗਈ, ਅੱਖਾਂ 'ਤੇ ਪੱਟੀ ਬੰਨ੍ਹੀ ਗਈ, ਸਾਹਮਣੇ ਭਾਵੇਂ ਵੈਨ ਵੀ ਉਹਨਾਂ ਦੀ ਖੜ੍ਹੀ ਸੀ, ਨੌਜਵਾਨ ਕਲੱਬ ਲਿਖਿਆ ਸੀ।
ਜੀ ਜੀ
ਉਹ ਤਾਂ ਹੁਣ ਬਾਈ ਦੇ ਦੱਸਣ ਦੇ ਮੁਤਾਬਕ ਜਿਵੇਂ ਉਹਨੇ ਕਿਹਾ ਵੀ ਨੌਜਵਾਨ ਕਲੱਬ ਉਹਨਾਂ ਨੇ ਵੀ ਜਦੋਂ ਰਾਜੀਨਾਮਾ ਕੀਤਾ ਉਹਦੇ ਵਿੱਚ ਲਿਖਿਆ ਹੋਇਆ।
ਜੀ
ਬਾਕੀ ਜਿਹੜੇ ਉਹਨਾਂ ਦੇ ਬਾਅਦ 'ਚ ਮੈਂਬਰ ਆਏ ਸੀ ਦੋ, ਉਹਨਾਂ ਦੀ ਵੀ ਫੋਨ 'ਤੇ ਜਿਹੜੀ ਗੱਲਬਾਤ ਅਸੀਂ ਸੁਣੀ ਸੀ, ਕਹਿੰਦੇ ਜੀ ਬੰਦੇ ਨੂੰ ਕੁਛ ਨਹੀਂ ਕਹਿਣ ਦਿੱਤਾ ਗਿਆ ਅਤੇ ਬੰਦਾ ਅਸੀਂ ਬਚਾ ਲਿਆ, ਕੋਈ ਗੱਲ ਨਹੀਂ ਤੁਸੀਂ ਆ ਜਾਓ।
ਜੀ ਜੀ
ਬਾਕੀ ਮੈਂ ਇਹ ਗੱਲ ਇਹ ਵੀ ਕਹਿੰਦਾ ਵੀ ਜਿਵੇਂ ਉਹ ਇੱਥੇ ਆਏ ਹੈ ਨਾ, ਇੱਥੇ ਪਹਿਲਾਂ ਕਿਸੇ ਨੇ ਉਹ ਬੰਦਿਆਂ ਨੂੰ ਜਿਹਨੇ ਚੋਰੀ ਕੀਤੀ ਸੀ ਕਿਸੇ ਨੇ ਕੁਛ ਨਹੀਂ ਕਿਹਾ, ਆਉਣ ਸਾਰ ਉਹਨਾਂ ਨੇ ਢਾਹ ਲਿਆ ਵੀ ਲੋਕਾਂ ਨੂੰ ਇੱਕ ਇਹ ਹੋ ਜਾਏ ਨਾ ਵੀ ਅਸੀਂ ਬੰਦਾ ਫੜ ਲਿਆ ਫੜ ਲਿਆ, ਪਰ ਇਹਦੇ 'ਚ ਕੋਈ ਪਤਾ ਨਹੀਂ ਬਾਈ ਉੱਤੇ ਤੱਕ ਬੰਦੇ ਮਿਲੇ ਹੋਣ, ਸਾਰਾ ਕਲੱਬ ਹੀ ਬਦਨਾਮ ਹੋਵੇ।
ਜੀ
ਬਾਕੀ ਉਹਨਾਂ ਦੀ ਗਲਤੀ ਆ ਜਾਂਦੇ ਆਪਾਂ, ਜਿਵੇਂ ਉਹ ਕਹਿੰਦੇ ਸੀ ਸਾਡਾ ਜੀ ਇੱਕ ਬੰਦਾ ਮਾੜਾ ਹੋ ਜਾਂਦਾ, ਚਲੋ ਇਹਦਾ ਪਿਓ ਸੀ ਜਾਂ ਮੰਨ ਲਾ ਵੀ ਕੁਛ ਵੀ ਹੋ ਗਿਆ, ਤੂੰ ਉਹੀ ਹਰਕਤਾਂ ਫਿਰ ਕੀਤੀਆਂ।
ਜੀ
ਚਾਰ ਚਾਰ ਬੰਦੇ ਕਿਵੇਂ ਰਲ ਜਾਣਗੇ ਨਾਲ?
ਜੀ
ਚਾਰ ਚਾਰ ਬੰਦੇ ਹੀ ਮਾੜੇ ਹੋ ਗਏ, ਫਿਰ ਕਲੱਬ ਕਿਵੇਂ ਚੱਲੂਗਾ? ਤੁਸੀਂ ਆਪ ਹੀ ਦੱਸੋ।
ਜੀ।
ਬਹੁਤ ਘਟੀਆ ਕੰਮ ਕੀਤਾ ਉਹਨਾਂ ਨੇ, ਜਿਹੜਾ ਸਹਾਰਾ ਕਲੱਬ ਦਾ ਜਿਹੜਾ ਨਾਮ ਵਰਤਿਆ ਉਹਨਾਂ ਨੇ। ਤੇ ਮੈਂ ਉਹਨਾਂ ਨੂੰ ਹੋਰ ਵੀ ਤੁਹਾਡੇ ਰਾਹੀਂ ਮੈਂ ਉਹਨਾਂ ਨੂੰ ਗੱਲ ਕਹਿਣਾ ਵੀ ਬਾਈ ਮੈਨੂੰ ਫੋਨ ਫਾਨ ਕਰਾਉਣੇ ਜਿਹੜੇ ਬੰਦ ਕਰ ਦਿਓ ਤੁਸੀਂ। ਜਿਹੜੇ ਪਤਾ ਨਹੀਂ ਬਾਈ ਜੀ, ਹੁਣ ਮੈਂ ਨਾ ਤਾਂ ਚਲੋ ਕੀ ਲੈਣਾ।
ਤੁਹਾਨੂੰ ਫੋਨ ਕੌਣ ਕਰਾ ਰਿਹਾ?
ਫੋਨ ਆ ਰਿਹਾ ਜੀ, ਕੋਈ ਪੈਸਿਆਂ ਦਾ ਚੱਕਰ ਆ ਤਾਂ ਪੈਸੇ ਲੈ ਲਾ, ਵੀਡੀਓ ਡਿਲੀਟ ਕਰ ਦੇ। ਮੈਂ ਕਿਹਾ ਬਾਈ ਜੀ ਅੱਧਾ ਪਿੰਡ ਉੱਥੇ ਸੀਗਾ ਮੌਜੂਦ, ਵੀ ਜਦੋਂ ਮੈਂ ਵੀਡੀਓ ਬਣਾਈ ਆ ਨਾ ਤੇ ਪੋਸਟ ਕੀਤੀ ਹੈ ਤਾਂ ਲੋਕਾਂ ਨੇ ਕਹਿਣਾ ਇਹ ਵਿਕ ਗਿਆ, ਤੇ ਵੇਖ ਕੇ ਤੇ ਇਹਨੇ ਵੀਡੀਓ ਡਿਲੀਟ ਕਰਤੀ। ਨਾ ਤਾਂ ਆਪਾਂ ਇਹ ਕੰਮ ਕੀਤਾ ਕਦੇ ਜ਼ਿੰਦਗੀ ਤੇ ਨਾ ਹੀ ਕਰਨਾ। ਸੋ ਇਹੀ ਕਹਿੰਦੇ ਆ ਬਾਈ ਕਿਸੇ ਦਾ ਨਾਮ ਜਿਹੜਾ। ਹਾਂਜੀ ਹਾਂਜੀ।
ਤੁਸੀਂ ਹੁਣ ਇਹਦਾ ਜਾਣੀ ਕਿ ਜਿਹੜੀ ਦੂਜੇ ਸਹਾਰਾ ਵਾਲਿਆਂ ਦਾ ਨਾਂ ਲਿਆ ਗਿਆ, ਚੋਰੀ ਕਿਸੇ ਹੋਰ ਕਲੱਬ ਨੇ ਕਰੀ ਆ, ਕੀ ਤੁਸੀਂ ਹੁਣ ਨਵੀਂ ਵੀਡੀਓ ਬਣਾ ਕੇ ਮੁੜ ਕੇ ਫਿਰ ਸ਼ੇਅਰ ਕਰੋਗੇ ਵੀ ਜਿਹੜੀ ਉਹਨਾਂ ਦੂਜਿਆਂ ਨੂੰ ਵੀ ਜੇ ਪਤਾ ਲੱਗ ਜੇ ਵੀ ਚੋਰੀ ਕਿਹਨੇ ਕੀਤੀ ਹੈ ਤੇ ਇਨਸਾਫ ਮਿਲਣਾ ਚਾਹੀਦਾ ਹੈ?
ਹਾਂਜੀ ਜ਼ਰੂਰ ਕਰਾਂਗੇ ਜੀ। ਕੁਛ ਤਾਂ ਆਪਾਂ ਰਾਤ ਹੀ ਮੈਂ ਐਡਿਟ ਕਰਤੀ ਸੀ ਜਦੋਂ ਪਤਾ ਲੱਗਿਆ ਭਾਈ ਇਹ ਘਰ ਆ ਜਿਹੜਾ ਨੌਜਵਾਨ ਕਲੱਬ ਦੇ ਬੰਦਿਆਂ ਨੇ ਕੀਤਾ।
ਜੀ।
ਸੋ ਰਾਤ ਵੀ ਮੈਂ ਇਹ ਐਡਿਟ ਕਰਤੀ ਸੀ। ਬਾਕੀ ਨਵੀਂ ਵੀਡੀਓ ਵੀ ਪੋਸਟ ਕਰਾਂਗੇ, ਜਲਦੀ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਇਹ ਕੰਮ ਕਿਹਨੇ ਕੀਤਾ ਤੇ ਕਿਹਨੂੰ ਇਹਦੇ 'ਚ ਬਦਨਾਮ ਕੀਤਾ।
ਜੀ
ਸਾਰੀ ਗੱਲਬਾਤ ਤੁਹਾਨੂੰ ਦੱਸਾਂਗੇ ਜੀ।
ਪ੍ਰਧਾਨ ਜੀ, ਇੱਕ ਕੱਲ ਤੁਹਾਡੀ ਸੰਸਥਾ ਦਾ ਇੱਕ ਮੈਂਬਰ ਹੈ ਜਿਹੜੇ ਤੁਹਾਡੇ ਪਿੰਡ ਕੋਟਲੀ ਦੇ ਵਿੱਚ ਜਿਹੜੀ ਤੁਸੀਂ ਜਾਣੀ ਕਿ ਪਰਚੀ ਕੱਟਣ ਜਾਂਦੇ ਆ ਪਿੰਡਾਂ ਦੇ ਵਿੱਚੋਂ ਮਦਦ ਲਈ, ਠੀਕ ਹੈ, ਸਹਾਰਾ ਦੀ ਮਦਦ ਲਈ, ਤੇ ਤੁਹਾਡੇ ਬੰਦੇ ਤੁਹਾਡੀ ਗੱਡੀ ਜਾਂਦੀ ਹੈ ਕੋਟਲੀ ਭੱਠੇ ਦੇ ਉੱਤੇ।
ਹਾਂਜੀ।
ਉਹਨਾਂ ਬੰਦਿਆਂ ਵੱਲੋਂ ਇੱਕ ਜਾਣੀ ਕਿ ਹੁੱਕ ਜਿਹੜੀ ਟਰਾਲੀ ਦੀ ਹੈ ਚੋਰੀ ਕਰ ਲਈ ਜਾਂਦੀ ਹੈ, ਤੇ ਤੁਹਾਨੂੰ ਉੱਥੇ ਪਤਾ ਲੱਗਦਾ, ਕਿਵੇਂ ਪਤਾ ਲੱਗਦਾ ਤੁਹਾਨੂੰ?
ਹਾਂਜੀ।
ਇਤਲਾਹ ਹੁੰਦੀ ਹੈ ਜਾਂ ਕਿਸੇ ਨੇ ਫੋਨ ਕੀਤਾ ਜਾਂ ਕਿਵੇਂ ਪਤਾ ਲੱਗਦਾ?
ਸਾਨੂੰ ਜੀ ਉੱਥੇ ਸਾਡੀ ਗੱਡੀ ਗਈ ਸੀ ਪਿੰਡ ਦੇ ਵਿੱਚ ਉਗਰਾਹੀ ਇਕੱਠੀ ਕਰਨ, ਤੇ ਉੱਥੇ ਭੱਠੇ ਸਾਨੂੰ ਫੋਨ ਆਇਆ ਵੀ ਤੁਹਾਡੇ ਡਰਾਈਵਰ ਨੇ ਟਰਾਲੀ ਦੀ ਹੁੱਕ ਚੋਰੀ ਕਰ ਲਈ ਜੀ।
ਜੀ। ਜੀ।
ਜਿਵੇਂ ਸਾਨੂੰ ਪਤਾ ਇੱਥੇ ਆਇਆ, ਜਦੋਂ ਅਸੀਂ ਉਹਨੂੰ ਪਹਿਲਾਂ ਪੁੱਛਿਆ, ਪਹਿਲਾਂ ਤਾਂ ਉਹ ਕਹਿੰਦਾ ਮੈਂ ਨਹੀਂ ਕੀਤੀ, ਤੇ ਫਿਰ ਥੋੜ੍ਹਾ ਜਿਹਾ ਉਹਨੂੰ ਪੁੱਛਿਆ ਵੀ ਦੱਸ ਨਹੀਂ ਤਾਂ ਅਸੀਂ, ਉਹ ਕਹਿੰਦੇ ਵੀ ਥਾਣੇ 'ਚ ਫੜਾਉਂਦੇ ਆ, ਤੇ ਉਹ ਫਿਰ ਕਹਿੰਦਾ ਵੀ ਮੈਂ ਕੱਢੀ ਹੈਗੀ ਆ। ਇਹ ਕਿੱਥੇ ਹੈ? ਕਹਿੰਦਾ ਵੀ ਫਲਾਣੀ ਥਾਂ ਰੱਖੀ ਹੈ।
ਜੀ।
ਉਹਨੂੰ ਫਿਰ ਜਦੋਂ ਕਿਹਾ ਜੀ, ਉੱਥੇ ਜਾ ਕੇ ਉਹ ਦੇ ਕੇ ਆਇਆ ਜੀ ਉਹਨਾਂ ਨੂੰ।
ਜੀ।
ਫਿਰ ਉੱਥੇ ਉਹਨਾਂ ਨੇ ਉਹਨੇ ਮਾਫੀ ਮੰਗੀ ਡਰਾਈਵਰ ਨੇ ਜੀ।
ਜੀ।
ਤੇ ਫਿਰ ਉਹ ਉੱਥੇ ਭੱਠੇ ਵਾਲੇ ਕਹਿੰਦੇ ਵੀ ਜਿਹੜੇ ਆਪਣੇ ਕਲੱਬ ਦੇ ਪ੍ਰਧਾਨ ਆ ਜਾਂ ਅਹੁਦੇਦਾਰ, ਉਹਨਾਂ ਨੂੰ ਸੱਦੋ ਤੇ ਅਸੀਂ ਉਧਰ ਉਹਨਾਂ ਦੀ ਨਿਗਾਹ 'ਚ ਅਸੀਂ ਇਹਨੂੰ ਛੱਡ ਦਿੰਦੇ ਵੀ ਅਸੀਂ ਇਹਦੇ ਨਾਲ ਕੋਈ ਕੁੱਟਮਾਰ ਨਹੀਂ ਕੀਤੀ ਪਿੰਡ ਵਾਲਿਆਂ ਨੇ, ਵੀ ਇਹਨੂੰ ਅਸੀਂ ਦੇ ਦਾਂਗੇ, ਤੁਹਾਡੇ ਹਵਾਲੇ ਕਰ ਦਾਂਗੇ ਜੀ। ਤੇ ਅਸੀਂ ਜਦੋਂ ਉੱਥੇ ਗਏ ਜੀ ਤੇ ਉਹਨਾਂ ਨੇ ਕਿਹਾ, ਮਤਲਬ ਕਿ ਕਹਿੰਦੇ ਵੀ ਆ ਤੁਹਾਡੇ ਕੋਲੇ, ਮੈਂ ਹੀ ਸਾਡੀ ਗੱਡੀ ਆਈ ਸੀ, ਸਾਡੇ ਬੰਦੇ ਹੀ ਕਰੀ ਜਾਂਦੇ ਆ ਜੀ, ਤੇ ਆ ਜਿਹੜੀ ਡਰਾਈਵਰ ਨੇ ਗਲਤੀ ਕੀਤੀ ਹੈ ਬਹੁਤ ਨਿੰਦਣਯੋਗ ਹੈ ਜੀ, ਤੇ ਅਸੀਂ ਤੁਹਾਡੇ ਨਾਲ ਆ ਜੀ। ਜਿਹੜੇ ਵੀ ਡਰਾਈਵਰ ਨੇ ਗਲਤੀ, ਜੇ ਇਹਨੂੰ ਥਾਣੇ ਫੜਾਉਣਾ ਥਾਣੇ ਫੜਾ ਦਿੰਦੇ ਆ, ਠੀਕ ਹੈ ਜੀ, ਜੋ ਵੀ ਕਾਰਵਾਈ ਇਸ 'ਤੇ ਕਰਨੀ ਉਹ ਕਰਨ ਨੂੰ ਅਸੀਂ ਤਿਆਰ ਹੈਗੇ ਆ। ਅਸੀਂ ਉਹਨਾਂ ਤੋਂ ਕਹਿੰਦੇ ਵੀ ਅਸੀਂ ਲਿਖਤੀ ਰੂਪ 'ਚ ਅਸੀਂ ਮਾਫੀ ਵੀ ਮੰਗ ਕੇ ਆਏ ਵੀ ਚਲੋ ਡਰਾਈਵਰ ਤੋਂ ਗਲਤੀ ਹੋਈ, ਸਾਡੇ ਕੋਲੇ ਲੱਗਿਆ ਜੀ, ਅਸੀਂ ਵੀ ਉਹਨਾਂ ਤੋਂ ਮਾਫੀ ਮੰਗੀ ਜੀ ਵੀ ਸਾਡੇ ਤੋਂ ਗਲਤੀ ਹੋਈ ਹੈ। ਤੇ ਜਿਹੜਾ ਰਹਿੰਦੀ ਗੱਲ ਉਹ ਜੀ, ਡਰਾਈਵਰ ਨੇ ਵੀ ਉੱਥੇ ਆਪਦੀ ਗਲਤੀ ਮੰਨ ਲਈ ਸੀ ਜੀ। ਬਸ ਆਹੀ ਗੱਲ।
ਜੀ। ਤੁਸੀਂ ਕਿਵੇਂ ਦੇਖੋਗੇ ਜੀ ਜਿਹੜਾ ਇੱਕ ਬੰਦਾ ਰੱਖਿਆ ਆਪਣਾ ਜੇ ਆਪਾਂ ਕੱਲ੍ਹ ਨੂੰ ਕਹਿ ਦਈਏ ਵੀ ਉਹ ਬੰਦਾ ਤਾਂ ਸਾਨੂੰ ਪਤਾ ਨਹੀਂ ਸੀ ਜਾਂ ਇਹ ਐਂ ਹੋ ਗਿਆ, ਵਾਹ ਹੋ ਗਿਆ, ਤੁਸੀਂ ਕਿਵੇਂ ਦੇਖੋਗੇ ਇਸ ਚੀਜ਼ ਨੂੰ?
ਜੀ,
ਇਹ ਡਰਾਈਵਰ ਰੱਖਣ ਦਾ ਕਾਰਨ ਕੀ ਬਣਿਆ ਜੀ, ਸਾਡੇ ਇੱਕ ਜਿਹੜਾ ਪਰਮਾਨੈਂਟ ਡਰਾਈਵਰ ਰੱਖਿਆ ਹੋਇਆ ਸੀਗਾ, ਬਹੁਤ ਸੁਲਝਿਆ ਹੋਇਆ ਤੇ ਸੀਨੀਅਰ ਬੰਦਾ ਹੈ ਉਹ। ਉਹਦੇ ਮਤਲਬ ਕਿ ਬਿਮਾਰ ਹੋਣ ਕਰਕੇ ਉਹ ਛੁੱਟੀ ਚਲਾ ਗਿਆ। ਇਹਨੂੰ ਅਸੀਂ ਟੈਂਪਰੇਰੀ ਤੌਰ ਤੇ 2-3 ਦਿਨਾਂ ਵਾਸਤੇ, 4 ਦਿਨਾਂ ਵਾਸਤੇ ਰੱਖਿਆ ਸੀਗਾ ਕਿ ਜਿੰਨਾ ਚਿਰ ਉਹ ਆਉਂਦਾ ਨਹੀਂਗਾ।
ਜੀ।
ਸਾਨੂੰ ਨਹੀਂ ਪਤਾ ਸੀ ਕਿ ਇਹ ਇਹੋ ਜਿਹਾ ਕਾਰਾ ਕਰ ਜੂਗਾ। ਇਹ ਚੋਰ ਬੰਦਾ ਜਾਂ ਕਿਸੇ ਦੇ ਮੱਥੇ ਤੇ ਨਹੀਂ ਲਿਖਿਆ ਹੁੰਦਾ ਜੀ ਕਿਸੇ, ਨਾ ਹੀ ਮੈਂ ਕਿਸੇ ਨਾਲ ਕੋਈ ਵਿਚਰਦਾ ਹੈ ਕਿ ਮੇਰੇ ਬਾਰੇ ਕੋਈ ਅਗਲਾ ਨਹੀਂ ਜਾਣ ਸਕਦਾ ਕਿ ਇਹ ਕਿਹੋ ਜਿਹਾ ਬੰਦਾ ਹੈ।
ਜੀ।
ਉਹਨੂੰ ਅਸੀਂ 2-3 ਦਿਨ ਦੇ ਵਾਸਤੇ ਰੱਖਿਆ ਤੇ ਉਹਨੇ ਸਾਡੇ ਇਹੋ ਜਿਹਾ ਨਿੰਦਣਯੋਗ ਕੰਮ ਕਰਤਾ ਜਿਹੜਾ ਕਿ ਸਾਡੀ 18-20 ਸਾਲ ਤੋਂ ਪੁਰਾਣੀ ਸੰਸਥਾ, ਉਹਦੇ ਤੇ ਐਡਾ ਵੱਡਾ ਧੱਬਾ ਲਗਾਤਾ ਜਿਹੜਾ ਨਹੀਂ ਧੁਲਣਯੋਗ ਹੈਗਾ ਗਾ।
ਜੀ।
ਪਰ ਫਿਰ ਵੀ ਮੈਂ ਸੰਸਥਾ ਦਾ ਪ੍ਰਧਾਨ ਹੋਣ ਕਰਕੇ ਨਵਨੀਤ ਗੋਇਲ ਨੀਟਾ, ਮੈਂ ਉੱਥੇ ਗਿਆ। ਉੱਥੇ ਜਾ ਕੇ ਮੈਂ ਸਾਰਿਆਂ ਨੂੰ ਬੇਨਤੀ ਕੀਤੀ, ਮੈਂ ਜੀ ਸਾਡੀ ਸੰਸਥਾ ਦਾ ਦੱਸੋ ਇਸ ਦੇ ਵਿੱਚ ਕੀ ਕਸੂਰ ਹੈ?
ਜੀ।
ਨੌਜਵਾਨ ਵੈਲਫੇਅਰ ਸੁਸਾਇਟੀ ਨੇ ਜੇ ਕੋਈ ਕਸੂਰ ਕੀਤਾ ਹੈ,
ਜੀ,
ਮੈਂ ਉਸ ਦੇ ਤੁਹਾਡੇ ਤੋਂ ਮਾਫੀ ਮੰਗਦਾ, ਕਿਉਂਕਿ ਇਹ ਗੱਡੀ ਸਾਡੀ ਸੀਗੀ, ਸਾਡੇ ਦਾਨ ਇਕੱਠਾ ਕਰਨ ਆਈ ਸੀਗੀ।
ਜੀ।
ਤੇ ਦਾਨ ਇਕੱਠਾ ਕਰਨ ਆਏ ਹੋਏ ਸੀਗੇ ਤੇ ਇਹ ਸਾਡੇ ਹੀ ਬੰਦੇ ਸੀਗੇ, ਪਰ ਡਰਾਈਵਰ ਨੇ ਜੋ ਇਹ ਗਲਤੀ ਕਰਤੀ ਹੈ, ਇਹ ਡਰਾਈਵਰ ਦੀ ਗਲਤੀ, ਕਿਉਂਕਿ ਇਹਦੇ ਵਿੱਚ ਸੰਸਥਾ ਦਾ ਰੋਲ ਨਹੀਂ ਹੋ ਸਕਦਾ ਜੀ।
ਜੀ।
ਕਿ ਸੰਸਥਾ ਜੇ ਅਸੀਂ ਕੋਈ ਗਲਤੀ ਕੀਤੀ ਹੁੰਦੀ, ਅਸੀਂ ਉੱਥੇ ਭੱਠੇ ਤੇ ਨਹੀਂ ਜਾਂਦੇ ਸੀ ਜੀ ਵਾਪਸ ਦੂਰੀ ਵਾਰੀ।
ਜੀ। ਜੀ।
ਉਹਨਾਂ ਦੇ ਬੁਲਾਏ ਤੇ।
ਜੀ।
ਉਹਨਾਂ ਦੇ ਇੱਕ ਫੋਨ ਆਇਆ, ਕਹਿੰਦੇ ਪ੍ਰਧਾਨ ਜੀ ਆਓ। ਮੈਂ, ਸ਼ੇਖਰ ਜੀ, ਅਸੀਂ ਪੰਜ ਸੱਤ ਬੰਦੇ ਹੋਰ ਇਕੱਠੇ ਹੋ ਕੇ ਉੱਥੇ ਅਸੀਂ ਗਏ।
ਜੀ।
ਅਸੀਂ ਜਾ ਕੇ ਸਾਰੀ ਗੱਲ ਅਸੀਂ ਉਹਨਾਂ ਨੂੰ ਕਹੀ, ਅਸੀਂ ਕਹੀ ਸਾਡੀ 18-20 ਪੁਰਾਣੇ ਸਾਲ ਤੋਂ ਸੰਸਥਾ ਚੱਲ ਰਹੀ ਆ, ਸਾਡਾ ਕੰਮ ਜਾ ਕੇ ਜੈਤੋ ਮੰਡੀ ਦੇ ਵਿੱਚ ਆਸੇ-ਪਾਸੇ ਦੇ ਇਲਾਕਿਆਂ 'ਚ ਪੁੱਛ ਲਓ ਤੁਸੀਂ ਕਿ ਅਸੀਂ ਫੁੱਲ ਸੇਵਾ ਵਧੀਆ ਕਰ ਰਹੇ ਹਾਂ ਸੇਵਾ, ਪਰ ਜਿਹੜੀ ਇੱਕ ਡਰਾਈਵਰ ਨੇ ਗਲਤੀ ਕਰਤੀ, ਉਹ ਤੁਸੀਂ ਨੌਜਵਾਨ ਕਲੱਬ ਦੇ ਮੱਥੇ ਨਾ ਮਿੱਢੋ।
ਜੀ। ਜੀ।
ਉਹਦਾ ਸਿਹਰਾ ਤੁਸੀਂ ਮੱਥੇ ਨੌਜਵਾਨ ਕਲੱਬ ਤੇ ਨਾ ਮਿੱਢੋ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਉਹ ਡਰਾਈਵਰ ਤੇ ਹੈ। ਜੇ ਡਰਾਈਵਰ ਤੇ ਕੋਈ ਵੀ ਕਾਰਵਾਈ ਕਰਨੀ ਹੈ, ਮੈਂ ਨਾਲ ਖੁਦ ਖੜ ਕੇ ਕਾਰਵਾਈ ਕਰਵਾਉਂਗਾ।
ਜੀ।
ਪਰ ਇਸ ਦੀ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਇਹ ਬੇਨਤੀ ਕਰਦਾ ਹਾਂ ਕਿ ਇਸ ਦਾ ਸਿਹਰਾ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਕਲੱਬ ਤੇ ਨਾ ਮਿੱਢੋ, ਕਿਉਂਕਿ ਸਾਡੀ ਜਿਹੜੀ 20 ਸਾਲਾਂ ਦਾ ਸਾਡਾ ਕਾਰਿਆ ਕੀਤਾ, ਉਸ ਦੀ ਸਾਡੀ ਲਾਜ ਰੱਖੋ ਜੀ।
ਜੀ।
ਮੈਂ ਸਿਰਫ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਨੌਜਵਾਨ ਕਲੱਬ ਨੂੰ ਬਦਨਾਮ ਨਾ ਕਰੋ, ਇੱਕ ਡਰਾਈਵਰ ਦਾ ਸਿਹਰਾ ਸਾਡੇ ਸਿਰ ਤੇ ਨਾ ਬੰਨੋ।
ਜੀ।
ਬਸ ਮੇਰੀ ਇਹੀ ਬੇਨਤੀ ਹੈ ਹੱਥ ਜੋੜ ਕੇ ਇਲਾਕਾ ਨਿਵਾਸੀਆਂ ਨੂੰ।
ਇਹ ਕਿ ਬੰਦੇ ਕਿੰਨੇ ਸੀ ਜਿਹੜੇ ਗਏ ਸੀ ਪਰਚੀਆਂ ਕੱਟਣ?
ਬੰਦੇ ਚਾਰ ਸੀ ਜੀ, ਇੱਕ ਡਰਾਈਵਰ, ਤਿੰਨ ਬੰਦੇ ਹੋਰ।
ਜੀ। ਡਰਾਈਵਰ ਤੁਹਾਡਾ ਪੱਕਾ ਸੀ?
ਨਹੀਂ ਜੀ, ਡਰਾਈਵਰ ਮੈਂ ਦੱਸਿਆ ਪਹਿਲਾਂ ਵੀ ਦੱਸ ਕੇ ਹਟਿਆ ਕਿ ਸਾਡਾ ਡਰਾਈਵਰ ਇੱਕ ਜਿਹੜਾ ਪੱਕਾ ਡਰਾਈਵਰ ਸੀਗਾ, ਉਹ ਬਿਮਾਰ ਹੋ ਗਿਆ।
ਜੀ।
ਉਹਦੀ ਥਾਂ ਤੇ ਅਸੀਂ 2-3 ਦਿਨਾਂ ਵਾਸਤੇ ਇਹਨੂੰ ਦਿਹਾੜੀ ਤੇ ਰੱਖਿਆ ਸੀ। ਇਹਨੂੰ ਦਿਹਾੜੀ ਉਹੀ ਦਿੰਦੇ ਸੀ ਅਸੀਂ ਡੇਲੀ, ਸਵੇਰੇ ਇਹਨੂੰ ਸ਼ਾਮ ਨੂੰ ਆ ਕੇ ਅਸੀਂ 200-300 ਰੁਪਏ ਦੇ ਦਿੰਦੇ ਸੀਗੇ।
ਜੀ।
ਸਾਡਾ ਤਾਂ ਇੱਕ ਟੈਂਪਰੇਰੀ ਸੀਗਾ ਕਿ ਇਹ ਕਿ ਜਦੋਂ ਸਾਡਾ ਡਰਾਈਵਰ ਆ ਜਾਊਗਾ, ਇਹਨੂੰ ਅਸੀਂ ਉਦੋਂ ਹਟਾ ਦਾਂਗੇ। ਸਾਨੂੰ ਨਹੀਂ ਪਤਾ ਸੀ ਕਿ ਇਹਨੇ ਸਾਡੇ ਤੇ ਏਡਾ ਵੱਡਾ ਕਲੰਕ ਲਵਾ ਦੇਣਾ।
ਜਿਹੜੇ ਬਾਕੀ ਤਿੰਨ ਬੰਦੇ ਸੀ, ਉਹ ਪੱਕੇ ਆ?
ਉਹ ਸਾਡੇ ਕੋਲੇ ਪੱਕੇ ਰੱਖੇ ਹੋਏ ਜੀ। ਅੱਜ ਤਾਈਂ ਸਾਲ ਡੇਢ ਸਾਲ ਤੋਂ ਉਹ ਵੀ ਦਿਹਾੜੀ ਤੇ ਸਾਡੇ ਕੋਲ ਰੱਖੇ ਹੋਏ ਆ।
ਜੀ।
ਵਲੰਟੀਅਰ ਦੇਖੋ ਜੀ, ਕੋਈ ਵੀ ਅੱਜ ਸੇਵਾ 24 ਘੰਟੇ ਕਲੱਬ ਦੇ ਵਿੱਚ ਸੇਵਾ ਕਰਦਾ, ਆਖਰਕਾਰ ਪਰਿਵਾਰ ਵੀ ਉਹਨੇ ਪਾਲਣਾ।
ਜੀ।
ਸਾਰੀ ਦਿਹਾੜੀ ਸੇਵਾ ਕਰਕੇ ਵੀ ਚੱਲਦਾ ਨਹੀਂਗਾ, ਆਖਰ ਪਰਿਵਾਰਾਂ ਨੂੰ ਵੀ ਉਹਨਾਂ ਨੇ ਆਪਦੇ ਨੇ ਪਿੱਛੇ ਕਰਨਾ ਹੈਗਾ। ਉਹਨਾਂ ਨੂੰ ਵੀ ਅਸੀਂ ਦਿਹਾੜੀ ਤੇ ਰੱਖਿਆ ਹੋਇਆ ਸੀਗਾ, ਕਿਉਂਕਿ ਸਾਨੂੰ ਪਿੱਛੇ ਜੇ ਸ਼ਿਵਾਲਿਕ ਸਕੂਲ ਸ਼੍ਰੀ ਰਘੂਨਾਥ ਰਾਏ ਸਾਨੂੰ ਕਨ੍ਹਈਆ ਲਾਲ ਜੀ ਨੇ ਸਾਨੂੰ ਗੱਡੀ ਦਾਨ ਚ ਦਿੱਤੀ ਸੀਗੀ, ਕਰੂਜ਼ ਗੱਡੀ।
ਜੀ।
ਉਹ ਅਸੀਂ ਜੈਤੋ ਦੀ ਸੇਵਾ ਵਾਸਤੇ ਹੀ ਸ਼ਵ ਵਾਹਨ ਤਿਆਰ ਕਰਨਾ ਸੀਗਾ, ਉਹਦੇ ਅਗੇਂਸਟ ਹੀ ਅਸੀਂ ਮਤਲਬ ਕਿ ਪੈਸੇ ਇਕੱਠੇ ਕਰ ਰਹੇ ਹਾਂ, ਜਿਹੜੇ ਪਿੰਡ ਪਿੰਡ ਜਾ ਕੇ ਅਸੀਂ 100-100 ਰੁਪਈਆ, 200-200 ਰੁਪਈਆ ਲੋਕਾਂ ਦੇ ਸਹਿਯੋਗ ਨਾਲ। ਕੋਈ ਵੀ ਇੱਕ ਬੰਦਾ ਮਤਲਬ ਕਿ ਦਾਨ ਨਹੀਂ ਦੇ ਸਕਦਾ ਗਾ, 4-5 ਲੱਖ ਰੁਪਈਆ ਇਸ ਤੇ ਖਰਚਾ ਆਉਣਾ ਸੀਗਾ।
ਜੀ।
ਅਸੀਂ ਸ਼ਵ ਵਾਹਨ ਤਿਆਰ ਕਰਾਉਣਾ, ਉਸ ਦੇ ਅਗੇਂਸਟ ਸਾਡੇ ਪਰਚੀਆਂ ਇਕੱਠੀਆਂ ਕਰ ਰਹੇ ਸੀਗੇ। ਪਰ ਇਹ ਜਿਹੜਾ ਧੱਬਾ ਡਰਾਈਵਰ ਨੇ ਲਗਵਾਤਾ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੇ ਨੌਜਵਾਨ ਕਲੱਬ ਨੂੰ ਬਦਨਾਮ ਨਾ ਕਰੋ। ਸਾਡੀ ਬੇਨਤੀ ਇਹੀ ਹੈ ਕਿ ਜਿਹੜਾ ਡਰਾਈਵਰ ਦੀ ਗਲਤੀ ਡਰਾਈਵਰ ਦੇ ਸਿਰ ਹੀ ਮੰਡੋ।
ਨਹੀਂ, ਇਹ ਜਿਹੜਾ ਹੁਣ ਡਰਾਈਵਰ ਨੇ ਗਲਤੀ ਕਰੀ ਹੈ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਜ਼ਰੂਰ ਕਰੋ ਜੀ ਕਾਰਵਾਈ। ਅਸੀਂ ਪਿੰਡ 'ਚ ਵੀ ਗਏ ਸੀ, ਉੱਥੇ ਵੀ ਪੰਚਾਇਤ ਮੈਂਬਰ ਵੀ ਬੈਠੇ ਸੀਗੇ, ਚਾਰ ਪੰਜ ਸਰਪੰਚ ਬੈਠੇ ਸੀ, ਹੋਰ ਕਾਫੀ ਪਿੰਡ ਇਕੱਠਾ ਹੋਇਆ ਸੀ। ਅਸੀਂ ਕਿਹਾ, ਇਹੀ ਗੱਲ ਕਹੀ ਸੀ ਕਿ ਤੁਸੀਂ ਜੋ ਵੀ ਕਾਰਵਾਈ ਕਰਨੀ ਹੈ, ਅਸੀਂ ਤੁਹਾਡੇ ਨਾਲ ਖੜੇ ਹਾਂ।
ਜੀ, ਕੱਲ੍ਹ ਨੂੰ ਇਹ ਨਾ ਹੋ ਜਾਏ ਨਾ ਤੁਸੀਂ ਡਰਾਈਵਰ ਦੀ ਮਦਦ ਕਰ ਜਾਓ।
ਮੈਂ ਕਹਿੰਦਾ ਜੀ, ਸਾਡਾ ਇੱਕ ਵੀ ਮੈਂਬਰ ਜੇ ਡਰਾਈਵਰ ਦੀ ਮਦਦ ਕਰਦਾ ਹੋਵੇ, ਅਸੀਂ ਤੁਹਾਡੇ ਦੇਣਦਾਰ ਹੋਵਾਂਗੇ, ਅਸੀਂ ਕਲੱਬ ਬੰਦ ਕਰ ਦਾਂਗੇ ਜੀ ਉਸੇ ਟਾਈਮ। ਅਸੀਂ ਕੋਈ ਡਰਾਈਵਰ ਦੀ ਮਦਦ ਨਹੀਂ ਕਰਦੇ। ਜਿੱਥੇ ਜਿਹੜਾ ਡਰਾਈਵਰ ਛੱਡੋ ਜੀ, ਜੇ ਮੈਂ ਵੀ ਗਲਤ ਹੋਊਂਗਾ ਕੱਲ ਨੂੰ ਇਨ ਫਿਊਚਰ, ਜੇ ਮੈਂ ਕੋਈ ਗਲਤੀ ਕਰਦਾ, ਭਾਵੇਂ ਦੀ ਮੈਂ ਇਨ ਫਿਊਚਰ ਪ੍ਰਧਾਨ ਹੈ, ਮੇਰੇ ਨਾਲ ਨੌਜਵਾਨ ਕਲੱਬ ਮੈਂਬਰ ਕੋਈ ਨਹੀਂ ਖੜੂਗਾ ਜੀ। ਸਾਡਾ ਇਹ ਪਹਿਲੇ ਦਿਨੋਂ ਮਤਾ ਪਾਇਆ ਹੋਇਆ ਹੈ ਕਿ ਕਲੱਬ ਇੱਕ ਥਾਂ ਹੈ, ਤੁਹਾਡੀ ਪਰਸਨਲ ਲਾਈਫ ਇੱਕ ਥਾਂ ਹੈ। ਤੁਸੀਂ ਜੇ ਗਲਤੀ ਕੀਤੀ ਹੈ ਤੇ ਇਕੱਲੇ ਬੰਦੇ ਨੇ ਨਜਿੱਠਣੀ ਹੈ, ਉਹਦੇ ਚ ਕਲੱਬ ਨੇ ਨਹੀਂ ਆਣਾਗਾ ਵਿੱਚ।
ਜੀ।